ਪਤਾ ਨੀ ਕਿੱਥੇ ਮਰ ਗਈਆਂ ਵਾ, ਬਾਹਰ ਬੰਦਾ ਭਾਵੇਂ ਧਿਆਇਆ ਮਰ ਜੇ, ਫੋਨ ਹੀ ਨਹੀਂ ਚੁੱਕਦੀਆਂ ਕਿਤੇ, ਤੇ ਮਗਰ ਪਾਣੀ ਵੀ ਫੜਾਉਣਾ ਕਿਸੇ ਨੂੰ।
ਸਵਾਲ ਦਿੱਤਾ ਤੇ ਕਿਤੇ ਠੰਡ ਹੀ ਪੈ ਗਈ ਹੋਈ।
ਮੰਮੀ, ਕਿੰਨਾ ਮਜ਼ਾ ਆਉਣ ਡਿਆ ਨਾ।
ਬੜਾ ਮਜ਼ਾ, ਕਿਤੇ ਬੱਤੀ ਹੋਰ ਆਉਂਦੀ ਰਹਿੰਦੀ ਨਾ ਘੜੀ ਪਲ, ਹੋਰ ਬੜਾ ਵਧੀਆ ਲੱਗਣਾ ਸੀਗਾ।
ਹਾਂ, ਆਪਾਂ ਵਿੱਚੇ ਵੜੀਆਂ ਰਹਿਣਾ ਸੀ ਬੱਚੇ ਚ।
ਵਿੱਚੇ ਰਹਿਣਾ ਸੀਗਾ। ਉਹਨੇ ਤੇ ਮੈਨੂੰ ਨਾ Manpreet ਨੇ ਸਾੜ ਕੇ ਹੀ ਰੱਖ ਦਿੱਤਾ।
ਹਾਂ। ਕਿਉਂ ਮੰਮੀ?
ਵੀ ਰਲ ਕੇ ਰਵੇ ਟੱਬਰ 'ਚ। ਹੁਣ ਉਹ ਵੀ ਚੰਗੀ ਹੁੰਦੀ ਤੇ ਇੱਥੇ ਆਉਂਦੀ, ਇੱਥੇ ਨਹਾਉਂਦੀ ਨਹਾਉਂਦੀ, ਗੱਲਾਂ ਬਾਤਾਂ ਕਰਦੀ, ਬੰਦੇ ਦਾ ਮਨ ਹੋਰ ਤੇ ਪੈ ਜਾਂਦਾ ਵਾ।
ਹਾਂ। ਮੰਮੀ, ਰਲ ਕੇ ਰਹਿਣ ਵਾਲੀ ਗੱਲ ਆ, ਜਦੋਂ ਰਲ ਕੇ ਨਹੀਂ ਰਹਿੰਦੀ ਤੇ ਫਿਰ ਸਾਡੇ ਲਾਗੇ ਉਹਨੇ ਕੀ ਆਣ ਕੇਸ ਕਰਨਾ?
ਵੇਖ ਲਾ, ਅਸੀਂ ਕਹਿੰਦੇ ਵੀ ਕੁਛ ਨਹੀਂ ਆ ਉਹਨੂੰ।
ਓਦਾਂ ਹੀ ਮੰਮੀ।
ਆਪੇ ਜਦੋਂ ਏਦਾਂ ਦੀਆਂ ਗੱਲਾਂ ਕਰਦੀ ਆ ਤੇ ਫਿਰ ਸਾਡੇ ਕੋਲ ਗੱਲਾਂ ਮੂੰਹ ਕਢਾਉਂਦੀ, ਹੋਰ ਸਾਡਾ ਕਿਹੜਾ ਜੀ ਕਰਦਾ ਵੀ ਉਹਨੂੰ ਗੁੱਸੇ ਹੋਈਏ ਆਪਾਂ।
ਆਹੋ ਇਹ ਤੇ।
ਮੇਰੇ ਵਾਸਤੇ ਤਾਂ ਜਿੱਦਾਂ ਦੀਆਂ ਤੁਸੀਂ ਤੇ ਉਦਾਂ ਦੀ ਉਹ ਤੇ ਪਰ ਉਹ ਆਪਣੀ ਆਦਤ ਤੋਂ ਮਜਬੂਰ ਵਾ, ਉਹ ਵਿੱਚੇ ਵਿੱਚ ਪਿੜੀਆਂ ਵੱਢੀ ਜਾਂਦੀ ਆ, ਨਾ ਕੋਈ ਗੱਲ ਦਾ ਮੂੰਹ ਸਿਰ ਫੜਾਉਂਦੀ, ਫਿਰ ਮੈਨੂੰ ਗੁੱਸਾ ਚੜ ਜਾਂਦਾ।
ਹਾਂ। ਮੰਮੀ, ਵੇਖਿਆ, ਸਾਰਿਆਂ ਦੇ ਸਾਹਮਣੇ ਨਾ ਭੋਲਾ ਜਿਹਾ ਮੂੰਹ ਬਣਾ ਕੇ ਤੇ ਚੰਗੀ ਬਣ ਜਾਂਦੀ ਆ।
ਫੇਰ ਉਹਨੂੰ ਸਾਰੇ ਚੰਗਾ ਕਹਿੰਦੇ ਆ।
ਆਹੋ।
ਪਰ ਓਦਾਂ ਕੋ ਸੁੱਖ ਇੱਕ ਗੱਲ ਵਾ, ਜੇ ਮੇਰੇ ਤੂੰ ਧੀ ਆ ਨਾ, ਉਹ ਤਾਂ ਤੂੰ ਵੀ ਥੋੜਾ ਜਿਹਾ ਵੱਧ ਕੰਮ ਕਰ ਦਿਆ ਕਰ।
ਹਾਂ ਮੰਮੀ। ਹਾਂ। ਮੰਮੀ, ਅੱਗੇ ਵੀ ਕਰਦੀ, ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਮੈਂ ਮਾਸਾ ਹੋਰ ਵੱਧ ਕਰ ਲਿਆ ਕਰੂੰ।
ਆਹੋ, ਵੱਧ ਕਰ ਲਿਆ ਕਰ।
ਹਾਂ।
ਚੱਲ ਅੱਛਾ, ਉਹ ਸੌਖੀ ਹੋ ਜੇ ਕਿਸੇ ਤਰ੍ਹਾਂ Manpreet, ਤੇ ਉਹਨੂੰ ਸਾਰੇ ਫਿਰ ਕਹਿਣਗੇ ਵੀ ਹੁਣ ਵੇਖਾਂ ਇਹ ਘੱਟ ਕੰਮ ਕਰਦੀ ਤੇ ਸੁੱਖ ਜ਼ਿਆਦਾ ਕਰਦੀ ਆ।
ਪਰ ਮੰਮੀ, ਉਹਦੀ ਉਹਦਾ ਚੜ ਮੱਚ ਜਾਣੀ ਜੇ ਮੈਂ ਕੰਮ ਜ਼ਿਆਦਾ ਕਰਨ ਲੱਗੀ।
ਕੋਈ ਗੱਲ ਨੀ,
ਉਹਨੇ ਕਹਿਣਾ ਇਹਨਾਂ ਨੂੰ ਮੈਂ ਥੱਲੇ ਲਾਉਣਾ ਚਾਹੁੰਦੀ ਸੀ ਤੇ ਲਾ ਲਿਆ ਆਪਣੀ, ਤੇ ਉਹਨੇ ਫਿਰ ਈਨ ਮਨਾਣੀ ਨਾ ਸਾਡੇ ਕੋਲੋਂ।
ਚੱਲ ਕੋਈ ਗੱਲ ਨੀ ਪੁੱਤ, ਰੱਬ ਨੂੰ ਆਪਾਂ ਕਹਿੰਦੇ ਨਾ ਅਸੀਂ ਨੇ ਕਿਸੇ ਕੋ ਹੋ ਜੇ, ਆਪਣੇ ਕੋ ਨਾ ਹੋਵੇ।
ਵਾਹ।
ਖਾਣੀਆਂ ਤੇ ਰੋਟੀਆਂ ਹੀ ਆ ਦੋ ਦੋ ਸਾਰਿਆਂ ਜਾਣਿਆਂ ਨੇ, ਤੇ ਕੋਈ ਨੀ ਤੂੰ ਮਾਸਾ ਵੱਧ ਕਰ ਲਿਆ ਕਰ, ਕੁਛ ਨੀ ਹੁੰਦਾ।
ਹਾਂ। ਚੱਲ ਮੰਮੀ, ਫਿਰ ਮੇਰਾ ਮੁੰਡਾ ਫੜ ਲਿਆ ਕਰੋ, ਵੀ ਬੜਾ ਸਤਾਉਂਦਾ, ਤੁਹਾਨੂੰ ਪਤਾ ਤੇ ਹੈਗਾ।
ਮੈਂ ਫੜ ਲਿਆ ਕਰੂ ਮੁੰਡਾ, ਇੱਕ ਡੰਗ ਮੈਂ ਪਕਾ ਲਿਆ ਕਰੂ, ਇੱਕ ਟਾਈਮ ਤੂੰ ਪਕਾ ਲਿਆ ਕਰੀ, ਤੇ ਰਲ ਮਿਲ ਕੇ ਪਕਾ ਲਾਂਗੇ।
ਚੱਲ ਏਦਾਂ ਕਰ ਲਾਂਗੇ।
ਮੈਨੂੰ ਕਹਿੰਦੀ ਆ ਤੂੰ ਉਦੋਂ ਤੋਂ ਉਹਦੇ ਗੱਲ ਕਹਿੰਦੇ ਸੀ ਮੰਮੀ ਇਹ ਤੁਹਾਨੂੰ ਮੰਜਿਆਂ ਤੇ ਫੜਾਇਆ ਕਰੂੰਗੀ, ਤੇ ਮੈਂ ਕਿਹਾ ਵੀ ਮੰਜਿਆਂ ਤੇ ਮੈਂ ਫੜਾਉਂਗੀ ਤੁਹਾਨੂੰ, ਤੁਸੀਂ ਬਹਿ ਕੇ ਤੇ ਵੇਖੋ ਮੰਜਿਆਂ ਤੇ।
ਹੂੰ। ਹੂੰ। ਤੇ ਮੰਮੀ, ਹੁਣ ਉਹਨੂੰ ਕਿਹਾ ਕਲਯੁੱਗ ਵਾ, ਫਿਰ ਨੌਵਾਂ ਮੰਜੇ ਤੇ ਬਹਿਣ ਤੇ ਸੱਸ ਰੋਟੀਆਂ ਫੜਾਏ, ਇਹ ਕਿਹੜੀ ਕਿਤਾਬ 'ਚ ਲਿਖਿਆ ਵਾ?
ਇਹ ਨਾ ਆਉਂਦੇ ਹੁੰਦੇ ਸੀ ਅੱਗੇ ਲੋਕ ਘਰਾਂ ਵਿੱਚ ਤੇ ਕਹਿੰਦੇ ਹੁੰਦੇ ਸੀ ਨੌ ਮੰਜੇ ਸੱਸ ਧੰਦੇ ਝੱਟ ਸਖਾਲਾ ਲੰਘੇ।
ਹਾਂ। ਹਾਂ।
ਇਹ ਉਹ ਗੱਲ ਹੋਈ ਸਾਡੇ ਘਰ ਦੀ।
ਅੱਛਾ।
ਤੇ ਚੱਲ ਕੋਈ ਗੱਲ ਨੀ, ਰਲ ਮਿਲ ਕੇ ਕਰਕੇ ਵੇਖ ਲੈਨੇ ਆ।
ਹਾਂ।
ਜੇ ਰਲ ਮਿਲ ਕੇ ਕੀਤਿਆਂ ਵੀ ਇਹੋ ਕੰਮ ਰਿਹਾ ਨਾ, ਫੇਰ ਤੇ ਸਾਡੇ ਵੱਸੋਂ ਬਾਹਰ ਵਾ ਗੱਲ।
ਮੰਮੀ, ਓਦਾਂ ਭਾਵੇਂ ਜਿੱਦਾਂ ਮਰਜ਼ੀ, ਪਰ ਉਹਨੇ ਰਲਣਾ ਨਹੀਂ ਆ, ਵੇਖ ਲਿਓ ਜਿੱਦਾਂ ਦਾ ਉਹਦਾ ਸੁਭਾਅ ਵਾ।
ਚੱਲ ਅੱਛਾ, ਇੱਕ ਤੇ ਦੋ ਦਿਨ ਕਰਕੇ ਵੇਖਦੇ ਆ ਨਾ।
ਕਿਉਂਕਿ ਫਿਰ ਉਹਨੂੰ ਡੈਡੀ ਦੀ ਮੁੱਚ ਮੁੱਚ ਨਹੀਂ ਮਿਲਣੀ, ਸਿਫਤ ਨਹੀਂ ਮਿਲਣੀ।
ਇਹਨਾਂ ਨੇ ਕਿੱਥੇ ਕਿਤੇ ਚੁੱਕਣਾ ਫੋਨ, ਫਿਰ ਕਿੱਥੇ ਰੱਖ ਕੇ ਵੜੀਆਂ ਹੋਣੀਆਂ ਆਪ ਅੰਦਰਾਂ 'ਚ। ਆਪ ਹੀ ਜਾਣਾ ਪੈਣਾ ਚ ਘਰੇ ਹੀ ਜਾ ਕੇ ਪਾਣੀ ਪੀਣਾ ਹੁਣ।
ਮੰਮੀ, ਤਾਂ ਹੀ ਫਿਰ ਸਮਰੀਤ ਮੇਰੇ ਕੋਲ ਬੈਗ ਲੈਣ ਆਈ ਸੀ ਤੇ ਮੈਂ ਨਹੀਂ ਦਿੱਤਾ, ਮੈਨੂੰ ਤਾਂ ਸਾਬੀ ਦਾ ਫੋਨ ਆਉਣ ਡਿਆ ਸੀ ਤੇ ਮੈਂ ਤੇ ਉਹਦੇ ਨਾਲ ਗੱਲੀ ਲੱਗੀ ਸੀ।
ਤੇ ਚੰਗਾ ਹੋਇਆ ਨਹੀਂ ਦਿੱਤਾ, ਤੇ ਮੈਂ ਵੀ ਇਹਨੂੰ ਇਹੋ ਗੱਲ ਕਹੀ ਆ, ਮੈਂ ਕਿਹਾ ਨਹੀਂ ਜਾਣਾ,
ਹਾਂ।
ਚੰਗਾ ਮੰਮੀ, ਇਹਨੂੰ ਜਾਣ ਨਾ ਦਈ ਕਿਤੇ, ਨਹੀਂ ਤੇ ਕੰਮ ਸਾਰਾ ਸਾਡੇ ਹੱਡਾਂ ਚੋਂ ਨਿਕਲਣਾ ਹੀ ਆ। ਏਦਾਂ ਤੇ ਵੰਡੇ ਆਉਂਦਾ ਕਰੀਦਾ ਵਾ ਤੇ ਨਾਲ ਜੇ ਉਹਨੂੰ ਕਹਿੰਦੇ ਨਾ ਬਹੁਤਾ ਪਿਆਰ ਦੀ ਗੱਲ, ਤੇ ਦੋ ਕੁ ਲੱਲੇ ਪੁੱਪੇ ਮੈਂ ਕਰ ਦਿਆ ਕਰਦੀ ਤੇ ਦੋ ਕੁ ਲੱਲੇ ਪੁੱਪੇ ਤੁਸੀਂ ਕਰ ਲਿਆ ਕਰੋ।
ਇਹ ਤੇ
ਹਾਂ।
ਨਹੀਂ, ਮੈਂ ਤੇ ਪਿਆਰ ਕਰੂੰਗੀ, ਚੱਲ ਕੋਈ ਨੀ, ਮੈਂ ਵੀ ਸੋਚਿਆ ਵੀ ਨਹੀਂ ਕੁਛ ਨਹੀਂ ਕਹਿਣਾ ਇਹਨੂੰ ਹੁਣ।
ਆਹੋ, ਨਹੀਂ, ਪਿਆਰ ਕਰ ਲਿਆ ਕਰੋ, ਬਹੁਤੀ ਗੱਲ ਆ ਨਾ ਤੇ ਉਹਦਾ ਧੀ ਪੁੱਤ ਕਹਿ ਲਿਆ ਕਰੋ ਤੇ ਉਹਨੂੰ ਸਮਝਾਇਓ ਬਹਿ ਕੇ ਵੀ ਤੇਰਾ ਹੁਣ ਅਸਲੀ ਘਰ ਇਹੀ ਆ।
ਆਹ ਆ ਨਹੀਂ ਕਹੂੰਗੀ ਮੈਂ ਓਦਾਂ।
ਆਹੋ,
ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼ ਏ। ਬਾਹਰ ਕੰਮ ਕਰਕੇ ਬੰਦਾ ਭਾਵੇਂ ਮਰ ਜੇ ਤੇ ਤੁਸੀਂ ਕੋਈ ਫੋਨ ਹੀ ਚੋਂ ਇੱਥੇ ਆਣ ਕੇ ਡਈਆਂ ਨਹਾਉਣ, ਤੁਹਾਨੂੰ ਨਹੀਂ ਪਤਾ ਪਾਣੀ ਲੈ ਕੇ ਜਾਣਾ ਕਿਸੇ ਦਾ?
ਤੇ ਡੈਡੀ ਇੱਥੇ ਹੀ ਨਹਾਉਣਾ ਵਾ, ਦੱਸ ਚ ਬੱਚਾ ਇੱਥੇ ਬਣਿਆ ਤੇ ਹੋਰ ਕਿੱਥੇ ਨਹਾਉਣ ਜਾਣਾ ਵਾ?
ਨਹੀਂ, ਇਹ ਤੂੰ ਤੇ ਚੱਲ ਨਿਆਣੀ ਸਿਆਣੀ, ਇਹਨੂੰ ਸ਼ਰਮ ਨਹੀਂ ਆਉਂਦੀ?
ਤੇ ਮੰਮੀ
ਰਾਹ ਵਗਣ ਡਿਆ ਗੋਡੇ ਗੋਡੇ ਲਾਗੋਂ ਦੀ ਲੋਕੀ ਇੱਥੇ ਲੰਘਣ ਡੇ, ਕੋਈ ਪੈਲੀ ਬੰਨੇ ਵਾਲਾ ਆਉਂਦਾ ਇੱਧਰ, ਕੀ ਆਖੂ ਮੈਨੂੰ?
ਤੇ ਡੈਡੀ
ਬਹੁਤ ਸੋਹਣੀ ਗੱਲਾਂ ਕਰਨ ਡਈਆਂ ਤੁਸੀਂ।
ਹਾਏ ਹਾਏ, ਆਪਣੇ ਚ ਬੱਚੇ ਚ ਨਹਾਉਣ ਡਏ, ਅਸੀਂ ਕਿਹੜੇ ਕੋਈ ਓਦਾਂ ਲੀੜੇ ਚੁੰਨੀਆਂ ਲਈਆਂ, ਸੂਟ ਪਾਏ ਆ।
ਇਹ ਬਾਥਰੂਮ ਕਰਨ ਨੂੰ ਬਣਾਏ ਆ। ਚੁੰਨੀਆਂ ਲਈਆਂ, ਸੂਟ ਪਾਏ, ਕਰਦੀ ਗਾੜੀ ਗਾੜੀ ਮੇਰੇ ਬੋਲਦੀ ਤੂੰ। ਤੈਨੂੰ ਇਹਨਾਂ ਨਹੀਂ ਪਤਾ ਕੋਈ ਬੰਦਾ ਮਰ ਜਾਏ ਪਾਣੀ ਖੁਣਾ ਤੇ ਤੂੰ
ਅੱਧਿਓ ਅਸੀਂ ਅੱਧਿਓ ਵੱਡਾ ਚ ਬੱਚਾ ਵੇਖ ਇੰਨਾ ਕਿ ਜਿੰਨਾ ਉਹ ਤਾਂ
ਪੱਛੀ ਲਾਈ ਫੋਨ ਨੂੰ ਤੂੰ।
ਹਾਂ,
ਲੋਕਾਂ ਨੂੰ ਤੇ ਆਪਣੇ ਘਰ ਜਾਣ ਦੀ ਪਈ ਗਰਮੀ ਚ ਫਟਾਫਟ ਘਰ ਜਾਈਏ, ਤੁਹਾਨੂੰ ਇਹੋ ਹੀ ਆ ਵੀ ਲੋਕੀ ਵੇਖਣ ਡਏ ਆ।
ਨਾਲੇ ਮੰਮੀ ਮੇਰੀ ਗੱਲ ਸੁਣ, ਡੈਡੀ ਨੂੰ ਕਹੋ ਫਿਰ ਕਿ ਦਵੇ ਸਾਨੂੰ 1000 ਰੁਪਈਆ ਤੇ ਉੱਥੇ ਵਾਟਰ ਪਾਰਕ ਤੇ ਚੱਲ ਜਾਂਦੇ ਨਹਾਉਣ। ਦੋ ਡੈਡੀ 1000 ਰੁਪਈਆ ਸਾਨੂੰ।
ਹਜ਼ਾਰ ਦਾ ਭਾਵੇਂ ਦੋ ਲੈ ਲੋ, ਪਰ ਇਸ ਗੱਲ ਦੀ ਮੈਨੂੰ ਬਹੁਤ ਸ਼ਰਮ ਆਵੇ। ਲਾਗੇ ਰਾਹ ਵਗਣ ਡਿਆ, ਐ ਨੀ ਲੋਕੀ ਲੰਘਣ ਡੇ, ਆਪਣੀਆਂ ਪੈਲੀਆਂ ਨੂੰ ਜਾਣ ਡੇ ਆ, ਕੀ ਲੋਕੀ ਆਖਣਗੇ ਉਹਨਾਂ ਦੀਆਂ ਨੌਵਾਂ ਧੀਆਂ ਵਿੱਚ ਨਹਾਉਣ ਡੀਆਂ ਚ ਬਚੇ ਆ ਜੇ।
ਲੈ ਇੱਥੇ ਮੰਮੀ ਕਿਹੜੀ ਮਾੜੀ ਗੱਲ ਵਾ? ਡੈਡੀ ਜਾਓਗਾ ਉਹ ਅੱਜ ਕੱਲ ਜ਼ਮਾਨਾ ਐਡਵਾਂਸ ਚ ਇਹੋ ਜਿਹੀ ਨੀ ਡੈਡੀ ਜੀ ਸੋਚ ਹੈਗੀ।
ਉਹ ਬਾਥਰੂਮ ਨਹੀਂ ਬਣੇ, ਕਾਹਦੇ ਵਾਸਤੇ ਬਣੇ ਉਹ?
ਹਾਂ, ਤੁਸੀਂ ਜਾਓ ਆਪਣਾ ਕੇ ਆਉਂਦੇ ਆ।
ਜੇ ਸੋਚ ਨਹੀਂ ਹੈਗੀ ਤੇ ਫਿਰ ਉਹ Manpreet ਕਿਉਂ ਨਹੀਂ ਆ ਗਈ ਨਹਾਉਣ? ਉਹ ਅਕਲ ਵਾਲੀ ਨਹੀਂ ਗਈ ਹੋਈ?
ਉਦੋਂ ਡੈਡੀ ਜੀ ਅੱਗੇ ਉਹ ਸਾਡੇ ਨਾਲ ਰਲ ਕੇ ਰਹਿੰਦੀ ਆ, ਦੱਸੋ ਹਾਂ ਮੰਮੀ।
ਰਲ ਕੇ ਉਹ ਨਹੀਂ ਰਹਿੰਦੀ ਕਿ ਤੁਸੀਂ ਨਹੀਂ ਰੱਖਦੀਆਂ?
ਤੇ ਉਹ ਆ ਜੇ ਹੁਣ, ਆਪਾਂ ਕਿਹੜਾ ਉਹਨੂੰ ਫੜ ਕੇ ਬੱਚੇ ਚ ਬਾਹਰ ਕੱਢ ਦੇਣ ਲੱਗੇ ਸੀ।
ਉਹਨੂੰ ਪਤਾ ਵਾ ਵੀ ਇੱਥੇ ਲੋਕੀ ਵੇਖਣਗੇ ਸਾਨੂੰ, ਤੁਹਾਡੇ ਨਾਲ ਨਹੀਂ ਵਾਰਾ ਕੋਈ ਆ ਸਕਦਾ।
ਹਾਂ, ਕੀ ਆਖਣ ਡੇ ਸੀ ਮੰਮੀ ਤੁਸੀਂ?
ਸੁੱਖ ਆ ਜਾ, ਚੱਲੀਏ ਘਰ ਨੂੰ, ਬਹੁਤ ਡਰ ਲੱਗਣ ਡਿਆ, ਭਾਵੇਂ ਕਹੀ ਮਾਰ ਦਿੰਦਾ ਸਾਡੇ।
ਆਹੇ ਮੰਮੀ, ਏਡੀ ਵੀ ਕੋਈ ਗੱਲ ਨਹੀਂ ਆ।
ਆਂਦਾ ਨਾ ਲੋਕੀ ਵੇਖਣ ਡਏ ਆ, ਏਦਾਂ ਤਾਂ ਨਹੀਂ ਕੋਈ ਵੇਂਦਾ, ਤੇ ਜੇ ਸਾਨੂੰ ਸੱਟ ਪੇਟ ਲਾ ਦਿੰਦਾ ਤਾਂ ਰੌਲਾ ਪੈ ਜਾਣਾ ਤੇ ਲੋਕਾਂ ਨੇ ਇੱਥੇ ਖਲੋ ਖਲੋ ਵੇਖਣਾ ਹੀ ਓ।
ਹੈਂ ਮੰਮੀ, ਵਾਕਈ ਜੇ ਡੈਡੀ ਤੁਹਾਡੇ ਦੋ ਰੱਖਣ ਡੈ ਪੈਂਦਾ ਤੇ ਫਿਰ ਲੋਕਾਂ ਨੇ ਵੇਖਣਾ ਸੀ, ਫਿਰ ਤੇ ਨਹਿਰ ਹੀ ਭਰ ਜਾਣੀ ਸੀ।
ਤੇ ਕਸੂਰ ਤੇਰਾ ਸ਼ਦੈਣੇ, ਮੈਨੂੰ ਨਹੀਂ ਵਿੱਚ ਵਾੜਨਾ। ਮੈਂ ਤੈਨੂੰ ਤਾਈਓ ਕਿਹਾ ਮੈਂ ਨਹੀਂ ਕਦੀ ਨਹਾਤਾ, ਤੂੰ ਮੈਨੂੰ ਬਦੋ ਬਦੀ ਲੈ ਆਈ ਆ।
ਤੇ ਫਿਰ ਕੀ ਆ ਮੰਮੀ, ਆ ਵੇਖਾ ਕਿੰਨਾ ਮਜ਼ਾ ਆਉਣ ਡਿਆ ਨਹਾਉਣ ਦਾ।
ਆ ਜਾ ਗਾਂ ਕੀਤਾ ਗਾੜੀ Manpreet ਸੁੱਤੀ ਆ ਕਿ ਕਿੱਥੇ ਆ, ਪਾਣੀ ਦੇਈਏ ਉਹਨੂੰ।
ਚੱਲ ਫਿਰ ਨਿਕਲੋ ਤੁਸੀਂ ਬਸ।
ਚੱਲ ਆ, ਮੈਨੂੰ ਚੜਾ ਤਾਂ ਹੁਣ ਕਿ ਜਿੱਦਾਂ ਤਾਂ ਸੁੱਟਿਆ ਵਿੱਚ।
ਚਲੋ, ਪਾਣੀ ਜਿਹੜਾ ਵਾ ਨਾ ਤਾਂ ਨੂੰ ਚੁੱਕਦਾ ਵਾ ਤੇ ਪਾਣੀ ਦਾ ਭਰ ਵਾ। ਆਏ,
ਆ ਜਾ ਭੈਣਾ, ਆ ਜਾ ਹੁਣ।
ਬਥੇਰੀ ਬੁੱਢੇ ਨੇ ਸਾਡੀ ਕਰਤੀ ਆ।
ਜੋਤੀਆ, ਵੇਖੀਆਂ ਕਿਹਦੀਆਂ ਟੈਲੀਫੋਨਾਂ, ਕਿੰਨੀ ਬੜੀਆਂ ਮਿਸ ਕਾਲਾਂ ਆਈਆਂ ਤੇ।
ਡੈਡੀ, ਪੀਪਾ ਮੈਂ ਧੋਤਾ, ਨਾਲ ਤੇਲ ਕਢਾ ਲਿਆ ਹਾਂ, ਤੁਸੀਂ ਕਹਿੰਦੇ ਸਾਫ।
ਫੇਰ ਵੀ ਕਢਾ ਲਓ, ਪਤਾ ਨਹੀਂ ਕਿਹਦੀਆਂ ਆਈਆਂ ਇੰਨੀਆਂ ਮਿਸ ਕਾਲ। ਤੂੰ ਵੇਖਿਆ ਨਹੀਂ, ਮੈਂ ਉੱਥੇ ਰੱਖਿਆ ਮੈਂ ਤਾਂ ਪੱਗ ਬੰਨਣ ਡਿਆ ਸੀ।
ਤੇ ਮੈਂ ਆ ਪੀਪਾ ਜਿਹਾ ਧੋਣ ਡਈ ਤੇ ਆਪੇ ਕਹਿੰਦੇ ਮੈਂ ਤੇਲ ਕਢਾਉਣ ਜਾਣਾ।
ਹਾਂ।
ਇਹ ਤਾਂ ਵਿਹਲੀ ਆ, ਉੱਥੇ ਮੈਨੂੰ ਫੋਨ ਕਰੀ ਜਾਂਦੀ ਇੱਥੇ ਹੁਣ। Manpreet ਦਾ ਜੇ ਤੁਹਾਡੀ ਕੁੜੀ ਦਾ ਫੋਨ ਆਉਣ ਡਿਆ ਜੇ।
ਅੱਛਾ ਅੱਛਾ, Manpreet ਦੇ ਜਾਣਾ ਵਾ ਮੈਂ ਉੱਥੇ, ਕਈ ਜਾ ਨਹੀਂ ਹੋਇਆ, ਕਾਕਾ ਵੇਖਣ ਵੀ ਜਾਣਾ ਵਾ, 6 ਮਹੀਨੇ ਹੋ ਗਏ ਮੈਨੂੰ ਗਿਆ ਨੂੰ।
ਆ ਤੁਸੀਂ ਆਪਣਾ ਟੌਰ ਬਣਾਓ, ਹੁਣ ਮੈਂ ਤਿਆਰ ਹੋਈ, ਹੁਣ ਤੁਸੀਂ ਚੱਲ ਜਾਓ ਉਧਰ ਨੂੰ।
ਤੇ ਤੂੰ ਅੱਗੇ 6 ਮਹੀਨਿਆਂ ਦੀ ਕਿਉਂ ਨਹੀਂ ਗਈ?
6 ਮਹੀਨੇ ਦੀ? ਹੁਣ ਮੁੰਡਾ ਇਹ ਸਵਾ ਮਹੀਨੇ ਦਾ ਹੁਣ ਹੋਇਆ ਨਾ, ਮੈਂ 6 ਮਹੀਨੇ ਮੈਂ ਉਹਦਾ ਜਨੇਪਾ ਕਰਾਉਣਾ, 6 ਮਹੀਨੇ ਅੱਗੋਂ ਮੈਂ ਚੱਲ ਜਾਂਦੀ ਆ ਤੇ।
ਆਹੋ, ਹੁਣ ਸਵਾ ਮਹੀਨਾ ਦਾ ਤੇ ਕਿੰਨਾ ਚਿਰ ਹੋ ਗਿਆ ਤੈਨੂੰ ਗਈ ਨੂੰ? ਹਾਂ, ਤੂੰ ਚੱਲ ਜਾਂਦੀ ਪਹਿਲੋਂ, ਉਹਦਾ ਮਿਲ ਨਹੀਂ ਜਾ ਸਕਦਾ ਬੰਦਾ।
ਤੇ ਮੈਂ ਹੋ ਕੇ ਆਈ ਹਾਂ ਬਿਨਾਂ ਪਿੱਛੇ ਜੇ।
ਅੱਗੇ ਹੋ ਗਿਆ ਹੀ ਹਾਂ ਤੂੰ।
ਨਾਲੇ ਉਹਦੀ ਸੱਸ ਪਤਾ ਕਿੰਨੀਆਂ ਗੱਲਾਂ ਕਰਦੀ ਆਂਦੀ, ਤੀਜੇ ਕੁ ਦਿਨ ਬਾਅਦ ਆ ਜਾਂਦੇ ਆ।
ਉਹ ਨਹੀਂ ਕਰਦੀ ਗੱਲਾਂ।
ਆ ਤੁਹਾਨੂੰ ਪਤਾ, ਉਹਨੇ ਤੁਹਾਡੇ ਮੂੰਹ ਤੇ ਕਹਿਣਾ।
ਇਹ ਗੱਲ ਆ ਮੂੰਹ ਤੇ ਕਹਿਣਾ ਉਹਨੇ।
ਉਹ ਪਿੱਠ ਪਿੱਛੇ ਮਗਰ ਪਤਾ ਕਿੰਨੀਆਂ ਗੱਲਾਂ ਕਰਦੀ ਆ।
ਨਾ ਕਰਦੀ ਆ। ਤੇ ਜਾਇਆ ਕਰੋ ਫਿਰ, ਆਪੇ ਆ ਗੱਲਾਂ ਕਰਨ ਨੂੰ ਹਟ ਜੇ।
ਤੇ ਮੈਂ ਜੋ ਅਬੇ ਨੂੰ ਲੈ ਕੇ ਜਾਨੀ ਹੁਣ ਪਾਪਾ ਦੇ ਦਾ ਟਾਈਮ ਨਹੀਂ ਲੱਗਦਾ, ਤੁਹਾਨੂੰ ਤਾਂ ਪਤਾ ਸਾਰਾ ਦਿਨ।
ਚੱਲ ਜਾਨੀ ਅੱਬੇ ਨੂੰ ਲੈ ਕੇ ਗਈ ਤੂੰ। ਆਹੋ, ਸਾਰੇ ਟਾਈਮ ਲੱਗਦਾ ਤੇ ਤੂੰ ਪੇਕਿਆਂ ਨੂੰ ਲੈ ਕੇ ਕਿੱਦਾਂ ਤੁਰ ਪੈਂਦੀ, ਉਦੋਂ ਕਿੱਦਾਂ ਟਾਈਮ ਲੱਗਦਾ? ਕੁੜੀ ਕੋ ਜਾਣ ਲੱਗਿਆ ਨਹੀਂ ਤੇ ਉਦੋਂ ਤੇ ਤੇਰਾ ਟਾਈਮ ਨਹੀਂ ਲੱਗਦਾ ਕੁੜੀ ਕੋ ਜਾਣ ਲੱਗਿਆ।
ਵੀ ਅੱਗੇ ਕਿੱਦਣ ਡੈਡੀ ਗਈ, ਕਿੱਦਣ ਗਈ ਇਹ ਦੱਸੋ। ਟਾਈਮ ਨਹੀਂ ਲੱਗਦਾ।
ਗੱਲਾਂ ਕਰਦੀ ਆ ਤੂੰ।
ਕਢਾਉਣਾ ਤੇ ਕਢਾਓ, ਨਹੀਂ ਕਢਾਉਣਾ ਤੇ ਨਾ ਕਢਾਓ।
ਨਾ ਕਢਾਓ।
ਪੀਪਾ ਮੈਂ ਇੱਥੇ ਰੱਖ ਦੇਣ ਲੱਗੀ ਜੇ।
ਆਹੋ, ਕੁੜੀ ਦਾ ਟੈਲੀਫੋਨ ਤੈਨੂੰ ਬੜਾ ਚੁੱਭਦਾ। ਇੱਕ ਨੂੰ ਤਾਂ ਅੱਗੇ ਛੱਡ ਕੇ ਆਇਆ ਨਾਨਕੇ, ਹੁਣ ਇਹਨੂੰ ਉਹ ਤੇ ਵਿਆਹੀ ਆ ਉਹਨੂੰ, ਉਹਦੇ ਹੀ ਤਾਂ ਹੁਣ ਜਾਨ ਛੱਡ ਦੇ, ਉਹਦੇ ਪੇਸ਼ ਪਈ ਆ।
ਆਹ ਉਹਦੀ ਤਾਂ ਮੈਂ ਜਾਨ ਫੜੀ ਆ ਮੁੱਠੀ 'ਚ, ਮੁੱਠ 'ਚ।
ਨਹੀਂ ਹੋਰ ਤੈਨੂੰ ਤਾਂ ਟੈਲੀਫੋਨ ਚੁੱਭਦਾ ਵਾ ਵੀ ਇਹਦਾ ਮਾੜਾ ਜਿਹਾ ਟੈਲੀਫੋਨ ਆ ਗਿਆ ਤੇ।
ਉਹ ਤੇ ਵਿਹਲੀ ਉਹਦਾ ਉੱਥੇ ਮੈਂ ਚਾਚੀ ਨੂੰ ਇਹੋ ਪੁੱਛਣ ਗਈ, ਚਾਚੀ ਮੈਂ ਜਾਣਾ, ਚਾਚੀ ਨੂੰ ਮੈਂ ਲੈ ਕੇ ਜਾਣਾ ਸੀ, ਇਹੋ ਕਰਕੇ ਤੇ ਮੈਂ ਚਾਚੀ ਤੁਸੀਂ ਕਹਿੰਦੇ ਘਰੋਂ ਬਾਹਰ ਚੱਲ ਜੀ, ਮੈਂ ਤੇ ਚਾਚੀ ਨੂੰ ਪੁੱਛਣ ਗਈ ਇਸੇ ਕਰਕੇ ਹੀ ਵੀ ਚਾਚੀ ਮੇਰੇ ਨਾਲ ਚੱਲ ਜੀ ਤੂੰ, ਇਹਨਾਂ ਦਾ ਨਹੀਂ ਟਾਈਮ ਲੱਗਣ ਡਿਆ ਕਿਸੇ ਦਾ ਵੀ, ਤੁਹਾਡਾ ਇੰਨੇ ਦਿਨ ਤੁਹਾਡਾ ਨਹੀਂ ਟਾਈਮ ਲੱਗਾ 6 ਮਹੀਨੇ।
ਆ ਵਿਹਲੀ ਆ, ਤੂੰ ਕੰਮ ਕਰਨ ਡਈ ਆ, ਕੰਮ ਕਰਦੀ ਵੱਡੀ ਏ। ਆਹ ਮੈਂ ਤਾਂ ਹੁਣ ਜਾਣਾ ਹੀ ਆ, ਮੁੜ ਕੇ ਝੋਨਾ ਝਾਨਾ ਲੱਗਣ ਡਿਆ ਪੈਣਾ, ਮੈਂ ਹੁਣ ਜਾਣਾ ਨੀਗਾ, ਮੁੜ ਕੇ ਕਿਤੇ ਕੰਮ ਨੀਗਾ।
ਆਹ ਹੁਣ ਤਾਂ ਤੁਸੀਂ ਜਾਣਾ ਆਪਣੀ ਟੌਰ ਬਣਾਉਣ ਵੀ ਮੈਂ ਮੁੰਡਾ ਵੇਖਣਾ ਹੈ, ਮੈਨੂੰ ਹਰ ਬੰਨੇ ਹੀ ਬੁਰੇ ਬਣਾਇਆ ਕਰੋ ਤੁਸੀਂ।
ਤੂੰ ਹੀ ਚੱਲ ਜਾ, ਤੂੰ ਚੱਲ ਜਾਨੀ ਹੋ। ਆਹੋ, ਬੁਰਿਆਂ ਬਣਾਇਆ ਬਣੇ ਤੇ ਤੂੰ ਚੰਗੀ ਬਣ, ਹਾਂ, ਬੁਰੀ ਕਾਹਤੋਂ ਬਣਦੀ ਆ?
ਹਾਂ, ਚੰਗੀ ਬਣ, ਮੈਂ ਜਿੰਨੀ ਮਰਜ਼ੀ ਚੰਗੀ ਬਣ ਕੇ ਦੱਸਾਂ ਉਹਨਾਂ ਤੁਹਾਨੂੰ ਤੇ ਉਹਨਾਂ ਨੂੰ ਚੰਗੀ ਫਿਰ ਵੀ ਨਹੀਂ ਲੱਗਣਾ।
ਆਹੋ ਆਹੋ, ਮੈਂ ਫਿਰ ਜਾਣਾ ਹੀ ਜਾਣਾ। ਹਾਂ, ਮੈਂ ਆਪਣੇ ਥਾਂ ਜਾਣਾ, ਤੁਸੀਂ ਆਪਣੇ ਥਾਂ ਜਾਣਾ ਵਾ।
ਚੱਲ ਜਾਓ, ਚੱਲ ਜਾਓ। ਠੀਕ।
ਆਹੋ, ਮੈਨੂੰ ਨੀ ਕਿਸੇ ਨੇ ਆਖਣਾ ਮੈਂ ਤੇਰੇ ਆਰਡਰ ਨਾਲ ਨੀਗਾ ਜਾਣਾ ਕਿਤੇ, ਕਿ ਤੇਰੇ ਆਰਡਰ ਨਾਲ ਜਾਣਾ ਵਾ। ਮੇਰੀ ਮਰਜ਼ੀ ਹੋ ਜਾਊਂਗਾ, ਮਰਜ਼ੀ ਜਦੋਂ ਮਰਜ਼ੀ ਜਾਊਂ, ਜਦੋਂ ਮਰਜ਼ੀ ਆਊਂਗਾ। ਐਵੇਂ ਰੌਲੀ ਪਾ ਕੇ ਬਹਿ ਜਾਂਦੀ ਆ ਇਹ, ਨਾ ਕੋਈ ਕੰਮ ਨਾ ਕੋਈ ਘਰ ਇਹਨੂੰ। ਕੁੜੀਆਂ ਦੀ ਗੱਲ ਇਹਨੂੰ ਬੜੀ ਚੁੱਭਦੀ ਰਹਿੰਦੀ ਆ, ਹਰ ਵੇਲੇ ਕੁੜੀਆਂ ਦੇ ਦੁਆਲੇ, ਹਰ ਵੇਲੇ ਕੁੜੀਆਂ ਦੇ ਦੁਆਲੇ। ਇੱਕ ਨੂੰ ਏਦਾਂ ਕਰਕੇ ਉੱਥੇ ਨਾਨਕੇ ਛੱਡ ਗਿਆ ਮੈਂ, ਹੁਣ ਉਹ ਵਿਆਹੀ ਵੇਰੀ ਆ, ਆਪਣੇ ਘਰ ਹੱਸਦੀ ਖੇਡਦੀ ਆ ਤੇ ਉਹ ਵੀ ਇਹਨੂੰ ਚੁੱਭਦੀ ਆ। ਟੈਲੀਫੋਨ ਆ ਜਾਵੇ ਤਾਂ ਰੌਲਾ ਪਾਉਂਦੀ ਆ, ਉਦਾਂ ਪਏ ਤਾਂ ਰੌਲਾ ਪਾਉਂਦੀ ਆ।
ਹਾਂ, ਫੀਡ ਮਾਸਾ ਨਾਲ ਵੱਧ ਪਾ ਦਿਆ ਕਰੋ ਨਾ ਦੁੱਧ ਦੁੱਧ।
ਫੀਡ ਵਾਧੂ ਸੁੱਟੀ ਆ, ਇਹਨਾਂ ਸਾਰੀਆਂ ਨੂੰ ਪਾਤੀ ਆ।
ਆ ਗਰਮੀ ਬੜੀ, ਗਰਮੀ ਕਰਕੇ ਡੰਗਰਾਂ ਦੇ ਦੁੱਧ ਸਾਰੇ ਹੀ ਸੁਕਾਏ ਆ, ਮਸਾਂ ਨਵਾ ਲੈਣੀਆਂ ਸੀ ਦੋ ਤਿੰਨ ਵਾਰੀ।
ਮੈਂ ਨਵਾ ਕੇ ਗਾਈ ਵੀ ਨਵਾ ਲਈ, ਝੋਟੀ ਨਵਾ ਲਈ, ਮੱਝ ਨਵਾ ਲਈ, ਸਾਰੇ ਨਵਾ ਲਏ।
ਆਹੋ, ਚਲੋ ਠੀਕ ਹੈ। ਗਾਈ ਤੇ ਚੋਲੀਏ ਤੇ ਹੁਣ ਸੂਣ ਵਾਲੀ ਕਰਕੇ ਅੱਠੀ ਪੈਰੀ ਹੋ ਗਈ ਨਾ, ਹੋਰ ਘੜੀ ਹੈ ਫੇਰ ਵੇਖ ਲੈਨੇ ਆਪਾਂ।
ਮੈਂ ਤਾਂ ਘਰੋਂ ਹੋ ਕੇ ਆਈ ਆ ਤੇ।
ਹਾਂ ਹਾਂ, ਆ ਜਾਓ ਬਈ। ਨਹੀਂ ਇੱਥੇ ਸੇ ਮੈਂ ਧਾਰ ਚੋਣ ਵਾਲੀ ਸੀ ਤੇ ਮੈਂ ਕਿਹਾ ਮੁੜ ਕੇ ਆ ਮੱਛਰ ਲੜਨਾ ਪੈਂਦਾ ਵਾ, ਮੈਂ ਵੇਲੇ ਨਾਲ ਚੋਈ ਹੋਊਗੀ ਤੇ ਚੱਲ ਹੋਰ ਕੀ ਬਣਦਾ ਆ।
ਆਹੋ, ਕਹਿੰਦੇ ਵੀ ਧਾਰ ਕੱਢਣ ਗਏ ਨੇ। ਹਾਂ, ਕੋਹ ਨੀ ਬਣਨਾ ਕੀ ਆ, ਤੇ ਉਹ ਗੱਲਾਂ ਹੀ ਕਰਨ ਡਏ ਆ, ਮੈਂ ਜੋਤੀ ਨਾਲ ਡਈ ਹਾਂ ਗੱਲਾਂ ਕਰਨ।
ਅੱਛਾ ਅੱਛਾ।
ਆਹੋ, ਤੇ ਜੋਤੀ ਨੂੰ ਮੈਂ ਆਖਣ ਡਈ ਹਾਂ ਵੀ ਤੂੰ ਵੀ ਕਾਕਾ ਵੇਖ ਆਉਣਾ ਸੀਗਾ ਤੇ ਵੀ ਕਿੰਨੇ ਦਿਨ ਹੋ ਗਏ, ਤੇ ਉਹ ਕੀ ਕਹਿੰਦੇ ਹੋਣਗੇ Manpreet ਨੂੰ ਵੀ ਤੂੰ ਵੇਖ ਆਉਣਾ ਸੀ।
ਹਾਂ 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 ਹਾਂ।
ਤੇ ਉਹ ਮੈਨੂੰ ਸਗੋਂ ਹੋਰ ਅੱਗੋਂ ਉਲਟੀਆਂ ਗੱਲਾਂ ਸੁਣਾਵੇ, ਤੇ ਮੈਂ ਕਿਹਾ ਚੱਲ ਹਲਦੀ ਵੀ ਹੋਈ ਆ ਤੇ ਆਪਣੇ ਵੀ ਲਸਣ ਵੀ ਹੋਇਆ ਵਾ, ਤੇ ਚੱਲ ਵੀ ਉਹ ਵੀ ਲੈ ਜਾਂਦੀਆਂ ਹੈਂ।
ਹੂੰ। ਹਾਂ। ਆਹਾ। ਹਾਂ।
ਤੇ ਆਂਦੀ ਉਹਨਾਂ ਦੇ ਘਰ ਤੇ ਆਪ ਹੀ ਬਥੇਰਾ ਵਾ, ਤੇ ਉਹ ਮੈਨੂੰ ਕੀ ਕਹਿਣਗੇ।
ਅਰੇ ਮੈਂ ਪਤਾ ਕੀ ਆ, ਮੈਂ ਵੀ ਇੱਕ ਦਿਨ ਆਖਿਆ ਸੀ, ਪਰ ਉਹਦਾ ਧਿਆਨ ਆਪਣੇ ਮੁੜ ਕੋੜ ਆਪਣੀਆਂ ਭੈਣਾਂ ਵੱਲ ਹੀ ਆ, ਉਹ ਇੱਧਰ ਵੱਲ Manpreet ਵੱਲ ਤੇ ਵਹਿੰਦੀ ਨੀ ਗੀ ਹਨਾ।
ਆਹ ਤੇ ਮੈਂ ਆਖਿਆ ਫੇਰ ਕੀ, ਭਾਵੇਂ ਉਹਨਾਂ ਦੇ ਘਰ ਜਿੰਨਾ ਮਰਜ਼ੀ ਹੋਵੇ ਹਾਂ, ਆ ਤੇ ਫੇਰ ਵੀ ਧੀਆਂ ਨੂੰ ਆਸ ਹੁੰਦੀ ਆ ਵੀ ਚੱਲ ਪੇਕਿਆਂ ਦਾ ਕੋਈ ਚੀਜ਼ ਵੀ ਆ ਜੇ ਹਨਾ।
ਆਹਾ, ਤੂੰ ਬਈ।
ਨਾਲੇ
ਆਹੋ।
ਹਾਂ।
ਆਸ ਨਾਲ ਉਹ ਤੇ
ਤੇ
ਹਾਂ
ਨੂੰ ਧਿਆਨ ਰੱਖਦੀ ਆ, ਭਾਵੇਂ ਮਾਮੂਲੀ ਚੀਜ਼
ਆਹੋ, ਤੇ ਉਹ ਮੁੜ ਕੇ ਮੈਂ ਵੀ
ਹਾਂ,
ਹੋਵੇ।
ਆਖਣ ਡਈ ਹਾਂ, ਮੈਂ ਕਿਹਾ ਵੀ ਹੈ ਉਹਦੇ ਆਖਣਗੇ ਵੀ ਜੇ ਮਾਂ ਨੀ ਗੀ ਸਿਰ ਤੇ, ਤੇ ਭਰਜਾਈ ਤੇ ਆਉਂਦੀ।
ਆਪ ਚਲੋ ਚਾਚੀਆਂ ਹੀ ਆਹੋ ਆਪ ਹੀ ਉਹਦਾ ਫਰਜ਼ ਹੀ, ਧਿਆਨ ਹੀ ਨੀ ਕਰਦੀ ਹੈਗੀ ਵੀ।
ਤੇ ਮੈਂ ਵੀ ਆਖਿਆ ਸੀ ਤੇ ਉਦੋਂ ਦੀ ਉਹਨੇ ਧਿਆਨ ਹੀ ਨਹੀਂ ਕੀਤਾ। ਤੇ ਮੈਂ ਤੇ ਇੱਕ ਦਿਨ ਸੋਚਣ ਡਈ ਹਾਂ ਵੀ ਇਹ ਭੈਣ ਜੀ ਨੂੰ ਕਹਿੰਦੇ ਆ ਵੀ ਆਪਾਂ ਜਾਈਏ, ਤੇ ਫਿਰ ਮੈਂ ਮਨ ਸੋਚਿਆ ਵੀ ਆਖਣਗੇ ਮੇਰੇ ਤੇ ਚੜਾਈ ਕੀਤੀ ਆ।
ਆ ਵੀ ਹਾਂ, ਆਖਣਾ ਵੀ ਮੈਂ ਤੇ ਗਈ ਨੀ ਤੇ ਚਾਚੀਆਂ ਮੋਹਰੇ ਉਹ ਚੱਲ ਗਈਆਂ ਵਾ, ਚੱਲ ਗਈਆਂ।
ਹਾਂ ਨਾ ਮੁੜ ਕੇ ਮੈਂ ਨੀ ਗਈ ਤੇ ਚਾਚੀਆਂ ਮੂਹਰੇ ਚੱਲ ਗਈਆਂ, ਲੜਾਈ ਆਪਣੇ ਗੱਲ ਪਾ ਲਈਏ ਹਨਾ।
ਹਾਂ, ਉਲਟਿਆ ਗੱਲ ਲੜਾਈ ਪਾਉਣੀ ਤੇ।
ਆਹ ਕਪੱਤੀ ਤੇ ਅੱਗੇ ਬਥੇਰੀ ਆ, ਬੋਲਣ ਲੱਗੀ ਵਹਿੰਦੀ ਨੀ ਗੀ।
ਹਾਂ, ਬੋਲਣ ਲੱਗੀ ਵਹਿੰਦੀ ਹੈ ਨੀ। ਹੁਣ ਅੰਮ੍ਰਿਤ ਗਈ ਆ ਤੇ ਹੁਣ ਹੀ ਪਤਾ ਲੱਗਾ ਨਾ, ਹੁਣ ਕੰਮ ਕਰਨਾ ਪੈਂਦਾ ਵਾ।
ਹਾਂ ਹਾਂ। ਆਹੋ, ਹੁਣ ਸਾਰਾ ਕੰਮ ਕਰਨਾ ਪੈਂਦਾ ਸਾਰਾ ਦਿਨ ਚੁੰਨੀ ਆਹੋ, ਚੁੰਨੀ ਮੋਢੇ, ਹਾਂ, ਮੋਢੇ ਸੁੱਟ ਕੇ ਤੇ ਪਹੁੰਚੇ ਚੁੱਕ ਕੇ ਤੁਰੀ ਫਿਰਦੀ ਰਹਿੰਦੀ।
ਹਾਂ, ਤੇ ਉਹ ਕਿੰਨਾ ਕੰਮ ਕਰਦੀ ਹੁੰਦੀ ਸੀ, ਤੇ ਫੇਰ ਵੀ ਆਖਣਾ ਨਹੀਂ ਕੰਮ ਕਰਦੀ, ਨਹੀਂ ਕੰਮ ਕਰਦੀ ਹੈਗੀ। ਤੇ ਆਹੋ ਤੁਰੀ ਫਿਰਨਾ ਆਹ ਤੇ ਕਿੰਨੀਆਂ ਗੱਲਾਂ ਕਰਦੀ ਸੀ।
ਹਾਂ, ਕਿਤੇ ਆ ਗਈ ਗੱਲਾਂ ਕਰਦੇ ਆ।
ਆ ਵੀ ਲੜਨੀ ਵਾਲੀ ਆ, ਇਹਨਾਂ ਨੇ ਵੀ ਜੋਗ ਵੀ ਰੱਖਣਾ ਹੁੰਦਾ ਵਾ।
ਆ ਆ ਨਹੀਂ ਨਹੀਂ, ਉਹਨਾਂ ਦਾ ਪਰਿਵਾਰ ਕਿੰਨਾ ਸੋਹਣਾ ਵਾ ਤੇ ਐਵੇਂ ਕਰੀ ਜਾਂਦੀ ਰਹਿੰਦੀ ਐ, ਐਉਂ ਆ ਜਾਉਂ ਆ।
ਹਾਂ ਹਾਂ। ਹਮ।
ਤੇ ਧੀਆਂ ਨੂੰ ਤੇ ਹੋਰ ਕੁਛ ਲੈਣ ਦੇਣ ਦੀ ਨੀ ਭੁੱਖ ਹੁੰਦੀ, ਧੀਆਂ ਨੂੰ ਹਉਮੈ ਹੁੰਦੀ ਆ।
ਆ ਮਾਂ ਪਿਓ ਤੇ ਫੋਕਾ ਪਿਆਰ ਦੇਣਾ ਉਨਾ ਹੀ ਬੜਾ ਹੋ ਜਾਂਦਾ ਵਾ।
ਫੋਕਾ ਪਿਆਰ ਦੇ ਤੇ ਹਾਂ, ਤੇ ਨਾਲੇ ਵਿਚਾਰੀ ਤੇ ਕਿੰਨੀ ਸਲਾਗਿਆ ਤੇ ਜਾਣ ਕੇ ਹੀ ਕਰੀ ਜਾਂਦੀ ਰਹਿੰਦੀ।
ਹਾਂ, ਜਾਣ ਕੇ ਉਹਨੂੰ ਗੱਲਾਂ ਕਰਦੀ ਆ।
ਆਹੋ, ਤੇ ਭਾਜੀ ਵੀ ਪਤਾ ਨੀ ਹੁਣ ਗਿਆ ਸੀ ਕਿ ਨਹੀਂ, ਭਾਜੀ ਨੇ ਨੀ ਦੱਸਿਆ।
ਆ ਪਤਾ ਨੀ ਹੁਣ ਇਹ ਜਾਊ ਤੇ ਜੇ ਉਹ ਇਹ ਚੱਲ ਜੇ ਤੇ ਚਾਹੇ ਭਾਜੀ ਚੱਲ ਜਾਂਦਾ ਹੈ, ਤੇ ਫਿਰ ਵੀ ਇਹਨੇ ਆਖਣਾ ਤੂੰ ਚੱਲ ਗਿਆ ਡੈਡੀ, ਹਨਾ, ਫਿਰ ਵੀ ਆਖਣਾ ਡੈਡੀ ਤੂੰ ਚੱਲ ਗਿਆ ਵੀ ਮੈਨੂੰ ਨੀ ਜਾਣ ਦਿੱਤਾ।
ਹਾਂ। ਆਹੋ। ਆਹੋ, ਜਾ ਜਾ, ਮੈਨੂੰ ਕਿਉਂ ਨੀ ਨਾਲ ਲੈ ਕੇ ਗਿਆ?
ਆਹੋ।
ਵਿਆਹ ਮੈਨੂੰ ਕਿਉਂ ਲੈ ਗਿਆ ਤੇ ਆਪੇ ਧਿਆਨ ਨੀ ਕਰਨ ਡਈ ਹਨਾ।
ਹਾਂ ਹਾਂ ਹਾਂ।
ਗੱਲ ਤੇ ਇਹਦੀ ਮਾੜੀ ਆ। ਆ ਚਲੋ ਵੇਖੋ ਕੀ ਕਰਦੇ ਆ।
ਚੰਗਾ ਫਿਰ ਕੱਢ ਲਈ ਧਾਰ।
ਹਾਂ, ਧੱਤ ਮੈਂ ਜੋਲੀ ਆ ਤੇ ਖਲੋਤੇ ਡੰਗਰਾਂ ਵੱਲ ਵੇਖਣ ਡਿਆ, ਮੱਛਰ ਹੀ ਬੜਾ ਸੀ ਤੇ ਮੈਂ ਕਿਹਾ।
ਹਾਂ ਹਾਂ।
ਹਾਂ ਮਨਜੀਤ, ਨਹੀਂ ਤੂੰ ਮੈਨੂੰ ਆਖੀ ਜਾਂਦਾ ਵਾ, ਮੈਂ ਤੈਨੂੰ ਇਹ ਗੱਲ ਕਹਿਣਾ ਪੁੱਤ, ਹਾਂ ਹਾਂ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਸੁੱਖ ਨੂੰ ਸਮਝਾ, ਹੈਗੀ ਸਾਡੀ ਧੀ ਆ, ਮੈਂ ਤੇ ਨਹੁੰ ਸਮਝਦਾ ਹੀ ਨਹੀਂ ਉਹਨੂੰ, ਉਹ ਤੇ ਸਾਡੀ ਧੀ ਆ। ਪਰ ਇਹ ਆ ਵੀ ਤੈਨੂੰ ਵੀ ਪਤਾ ਵੀ ਮੇਰੀ ਮਾਂ ਤੇ ਕਦੀ ਚ ਬੱਚੇ 'ਚ ਵੜੀ ਨਹੀਂ, ਇਹ ਸੁੱਖ ਹੀ ਉਹਨੂੰ ਨਾਲ ਲੈ ਕੇ ਵੜੀ ਆ। ਤੇ ਮੈਂ ਪਰਿਓਂ ਆ ਗਿਆ ਤੇ ਮੈਂ ਤੇ ਇਹੋ ਗੱਲ ਆਖਿਆ ਵੀ ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼ ਏ। ਮੈਂ ਕਿਹਾ ਮੈਂ ਉਧਰ ਕਹੀ ਵਾਹੁਣ ਡਿਆ ਤੇ ਕਿਤੇ ਮਗਰ ਪਾਣੀ ਨਹੀਂ ਲੈ ਕੇ ਆਈ, ਤਾਂ ਤੁਸੀਂ ਮੇਰਾ ਫੋਨ ਚੁੱਕਦੀਆਂ, ਇਹ ਚ ਬੱਚੇ 'ਚ ਵੜ ਕੇ ਨਹਾਉਣ ਡਈਆਂ ਸੀ। ਮੈਂ ਤੇ ਆਹ ਗੱਲ ਕੀਤੀ। ਤੇ ਮਾਂ ਤੇਰੀ ਤੇ ਮੇਰੇ ਨਾਲ ਕੋਈ ਨਹੀਂ, ਉਹਨੇ ਨਹੀਂ ਕੋਈ ਸੁਰ ਜਵਾਬ ਵੀ ਦਿੱਤਾ ਮੈਨੂੰ, ਚੁੱਪ ਕਰਕੇ ਖਲੋਤੀ ਰਹੀ। ਤੇ ਸੁੱਖ ਮੇਰੇ ਨਾਲ ਗਾੜੀ ਸੁਰ ਜਵਾਬ ਕਰਦੀ ਵੀ ਡੈਡੀ ਲਿਆ 2000 ਰੁਪਈਆ ਫਿਰ ਸਵਿਮਿੰਗ ਪੂਲ 'ਚ ਚੱਲ ਜਾਂਦੇ ਆ। ਤੇ ਪੁੱਤ ਮੇਰੇ ਪੁਰਾਣੇ ਖਿਆਲ ਹੀ ਆ, ਮੈਂ ਪੁਰਾਣੇ ਖਿਆਲਾਂ ਵਾਲੇ ਜਿਹੜੇ ਸੀ ਨਾ, ਭਾਵੇਂ ਪੜ੍ਹੇ ਨਹੀਂ ਸੀ ਹੈਗੇ ਪੁੱਤ, ਪਰ ਅਕਲ ਤੇ ਉਹਨਾਂ ਨੂੰ ਸਾਰੀ ਸੀ ਨਾ। ਹੁਣ ਸਾਡੇ ਲਾਗੋਂ ਦੀ ਵੇਖ ਦੋ ਰਾਹ ਲੱਗਦੇ ਸਾਨੂੰ, ਇੱਕ ਨਹਿਰ ਲੱਗਦੀ, ਇੱਕ ਰਾਹ ਲੱਗਦਾ, ਇਹ 'ਚ ਬੱਚੇ ਨਹਾਉਣ ਡੀਆਂ ਕਿਤੇ ਸੋਹਣੀਆਂ ਲੱਗਦੀਆਂ ਸੀ। ਬਾਥਰੂਮ ਕਾਹਦੇ ਵਾਸਤੇ ਬਣੇ ਪੁੱਤ? ਇਸੇ ਵਾਸਤੇ ਬਣੇ ਆ ਨਾ। ਓਹੋ ਮੈਂ ਮੰਨਦਾ ਤੇਰੀ ਗੱਲ, ਗਰਮੀ ਲੱਗਦੀ ਸੀ, ਸਭ ਕੁ ਹੈਗਾ ਯਾਰ, ਬਾਥਰੂਮ ਵੀ ਮੋਟਰ ਛੱਡਣ ਹਾਂ ਤੇ ਉਸੇ ਵਿੱਚ ਠੰਡਾ ਪਾਣੀ ਆ ਜਾਂਦਾ, ਜਿੰਨਾ ਚਿਰ ਮਰਜ਼ੀ ਨਹਾਈ ਜਾਣ, ਫਿਰ ਕੀ ਆ, ਪਾਣੀ ਟੈਂਕੀ ਭਰ ਜੂ ਨਾ, ਪਾਣੀ ਪੈਲੀ ਜਲ ਜੂਗਾ, ਉਥੇ ਠੰਡੇ ਪਾਣੀ ਦੇ ਜਿੰਨਾ ਮਰਜ਼ੀ ਅੰਦਰ ਵੜ ਕੇ ਨਹਾਈ ਜਾਓ। ਪੜਦਾ ਪੜਦਾ ਹੀ ਹੁੰਦਾ ਪੁੱਤ, ਆਪਣਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ ਵਾ। ਹਾਂ ਨਹੀਂ ਇਦਾਂ ਇਦਾਂ ਹੀ ਆ ਪੁੱਤ, ਇਦਾਂ ਹੀ ਆ। ਉਹ ਪੁੱਤ ਮੈਨੂੰ ਤੇ ਤੂੰ ਕਹਿਣਾ ਹੀ ਆ ਵੀ ਤੂੰ ਪੁਰਾਣੇ ਖਿਆਲਾਂ ਦਾ, ਤੂੰ ਤੇ ਕਹੀ ਜਾਣਾ ਮੈਨੂੰ। ਬਾਕੀ ਤੁਹਾਡੀ ਸੋਚ ਆ ਭਰਾ, ਮੇਰਾ ਕੰਮ ਵਾ ਸਮਝਾਉਣ ਦਾ, ਉਹ ਗਾੜੀ ਸਮਝਣਾ ਜਾਂ ਨਾ ਸਮਝਣਾ ਇਹ ਤੁਹਾਡੇ ਮਰਜ਼ੀ ਆ। ਪਰ ਇਹ ਆ ਵੀ ਜਿੰਨਾ ਚਿਰ ਮੈਂ ਜੀਂਦੇ ਜੀ ਆਪਣੇ ਇਦਾਂ ਮੈਂ ਨਹੁੰਆਂ ਨੂੰ ਇਦਾਂ ਬਾਹਰ ਨਹੀਂ ਕੱਢਣ ਦੇਣਾ, ਨਿਕਲਣ ਦੇਣਾ। ਹਾਂ ਜਦੋਂ ਮੈਂ ਮਰ ਜਾਂਗਾ ਉਦੋਂ ਜੋ ਮਰਜ਼ੀ ਕਰਿਓ ਮੇਰੇ ਮਗਰੋਂ, ਭਾਵੇਂ ਸਕੂਟਰੀਆਂ ਤੇ ਚੜ੍ਹ ਚੜ੍ਹ ਤੁਰੇ ਫਿਰਿਓ ਤੇ ਭਾਵੇਂ ਚ ਬੱਚਿਆਂ 'ਚ ਨਹਾਉਣ, ਮੈਨੂੰ ਨਹੀਂ ਇਸ ਗੱਲ ਨਾਲ ਕੋਈ ਵੀ। ਆਹ ਇਹ ਤੇਰੀ ਮਰਜ਼ੀ ਆ ਹੁਣ ਸਮਝਾਉਣਾ ਕਿ ਜਾਂ ਨਹੀਂ ਸਮਝਾਉਣਾ, ਕੀ ਆਖਣਾ ਤੇ ਕੀ ਨਹੀਂ ਆਖਣਾ। ਮੈਂ ਤੇ ਪੁੱਤ ਇੱਕ ਵਾਰ ਗੱਲ ਦੱਸ ਦਿੱਤੀ। ਚੱਲ ਠੀਕ ਆ, ਠੀਕ ਆ, ਚੱਲ ਦੱਸ ਦੀ, ਕਹਿ ਦੀ ਉਹ। ਆਹੋ ਹਾਂ ਗੱਲ ਆ ਪੁੱਤ, ਮੈਂ ਪਿਆਰ ਨਾਲ ਸਮਝਾਉਣ ਡਿਆ, ਮੈਂ ਕਿਹੜਾ ਗੁੱਸੇ ਨਾਲ ਤੈਨੂੰ ਆਖਣ ਡਿਆ। ਚੱਲ ਠੀਕ ਆ ਫਿਰ, ਠੀਕ। ਦੱਸ ਇਹ ਵੀ ਆਂਦਾ ਬਾਪੂ ਤੂੰ ਪੁਰਾਣਿਆਂ ਖਿਆਲਾਂ ਦਾ, ਪੁਰਾਣੇ ਖਿਆਲਾਂ ਵਾਲੇ ਕੀ ਗੱਲ ਚੰਗੇ ਨਹੀਂ ਸੀ? ਬਾਪੂਆਂ ਨੂੰ ਘਰੋਂ ਕੱਢ ਦੋ ਹੁਣ ਫਿਰ। ਬਾਪੂਆਂ ਨੇ ਤਾਂ ਫਿਰ ਵੀ ਇੰਨੀਆਂ ਜ਼ਮੀਨਾਂ ਜਾਇਦਾਦਾਂ ਬਣਾਈਆਂ, ਤੁਹਾਡਾ ਸਾਂਭ ਸਾਂਭ ਰੱਖਿਆ ਵਾ, ਹੁਣ ਤੁਹਾਡੇ ਕੋਲ ਤੇ ਇਹ ਵੀ ਨਹੀਂ ਸੰਭਾਲੀਆਂ ਜਾਣੀਆਂ, ਮੈਨੂੰ ਤਾਂ ਐਂ ਲੱਗਦਾ ਜਿੱਦਾਂ ਦਾ ਸਮਾਂ ਆ ਗਿਆ। ਆ ਤੁਰੇ ਫਿਰਿਓ ਸ਼ਾਪਿੰਗਾਂ ਦੇ ਵਿੱਚ ਤੇ ਸਵਿਮਿੰਗ ਪੂਲਾਂ 'ਚ ਜਾ ਕੇ ਨਹਾਇਓ, ਇਹਨਾਂ ਨਾਲ ਗੱਲਾਂ ਮਾਰਦੇ ਆ।
ਅਬੇ ਦੇ ਪਾਪਾ, ਅਬੇ ਦੇ ਪਾਪਾ, ਅਬੇ ਦੇ ਪਾਪਾ, ਲੈ 5 ਮਿੰਟ ਕੀ ਇੱਧਰ ਗਈ, ਮੈਂ ਤੇ ਲੜਾਈ ਤੋਂ ਡਰਦੀ ਗਈ ਵੀ ਡੈਡੀ ਨੇ ਕਿਹੜੇ ਮੂੰਹ ਸਿਰ, ਹੁਣ ਡੈਡੀ ਨੇ ਪਤਾ ਨਹੀਂ ਕੀ ਪੰਪ ਦੇਤਾ ਹੋਣਾ ਤੇ ਮੇਰੀ ਆਵਾਜ਼ ਨਹੀਂ ਸੁਣੀ, ਮਗਰੋਂ ਮੇਰੇ ਪਤਾ ਨਹੀਂ ਕੀ ਕੀ ਗੱਲਾਂ ਕੀਤੀਆਂ ਹੋਣੀਆਂ। ਚੱਲ ਵੇ ਨਹੀਂ ਜਾ।
ਹਾਂ।
ਟੀ ਤੇ ਹਰ ਵੇਲੇ ਜਦੋਂ ਵੇਖੋ ਰੌਲਾ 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 ਹੀ।
ਹਰ ਵੇਲੇ ਡੈਡੀ ਨਾਲ ਵੀ ਲੜਦੀ ਰਹਿੰਦੀ, ਲੜਦੀ ਰਹਿੰਦੀ ਆ, ਇਹਦਾ ਕੰਮ ਹੀ ਇਹੋ ਆ। ਆਹ ਆਹੋ, ਆਪਣੀਆਂ ਭੈਣਾਂ ਵੱਲ ਜ਼ਿਆਦਾ ਧਿਆਨ ਕਰਦੀ ਰੱਖਦੀ ਆ ਹੈਂ।
ਆਹੋ ਵੀ ਦੱਸ ਸਭ ਚੱਲ ਤੂੰ ਕਮਲੀਏ। ਹੂੰ ਹੂੰ।
ਆਹੋ, ਆਪ ਤੇ ਉਹ ਵੀ ਤੇ ਕਿਸੇ ਦੀ ਧੀ ਆ ਨਾ।
ਆਹ ਜਾਣ ਕੇ।
ਆਹੋ, ਜਿਸ ਤਰ੍ਹਾਂ ਆਪਣੀਆਂ ਭੈਣਾਂ ਸਮਝਦੇ ਆ, ਉਸ ਤਰ੍ਹਾਂ ਇਹਨੂੰ ਸਮਝਣਾ ਚਾਹੀਦਾ ਵੀ ਚੱਲ ਮੇਰੀ ਵੀ ਆਈ ਨਨਾਣ, ਨਨਾਣ ਆਈ ਆ ਤੇ ਚੱਲ ਮੈਂ ਆਹੋ ਗਲ ਨਾ ਲਾਵਾਂ।
ਆਹ ਵੀ ਮੈਂ ਵੀ ਚੱਲ ਨਨਾਣ ਆਈ ਆ ਤੇ ਗੱਲ ਨਾ ਲਾਵਾਂ ਹਨਾ। ਤੇ
ਆਪ ਉਹ ਕਰਮਾਂ ਵਾਲੀ ਚਲ ਗਈ ਆ, ਹੁਣ ਇਹ ਰੋਲੀ ਪਾਉਣ ਡਈਆਂ। ਮਾਵਾਂ ਤੋਂ ਬਗੈਰ ਧੀਆਂ ਦੇ ਕੌਣ ਚਾਅ ਪੂਰੇ ਕਰਦਾ? ਕਿਸੇ ਨੇ ਕਰਨੇ ਆ? ਇਹਨਾਂ ਨੂੰ ਤੂੰ ਮਾੜੀਆਂ ਲੱਗਦੀਆਂ। ਉਹ ਉਹਨਾਂ ਦਾ ਟੈਲੀਫੋਨ ਆ ਜੇ ਤਾਂ ਇਹਨਾਂ ਨੂੰ ਚੁੱਭਦਾ ਵਾ ਕਿ ਟੈਲੀਫੋਨ ਆ ਗਿਆ।
ਹਾਂ ਰੌਲਾ ਪਾਉਂਦੇ ਹੁੰਦੇ ਜੇ।
ਕੀ ਗੱਲ, ਬੜਾ ਰੌਲਾ ਪੈਣ ਡਿਆ, ਕੀ ਗੱਲ ਆ?
ਉਹ ਨਹੀਂ ਛੱਡਦੀ, ਉਹ ਜੇ ਕੁੜੀ ਦਾ ਮਾੜਾ ਜਿਹਾ ਟੈਲੀਫੋਨ ਆ ਜਾਂਦਾ ਤਾਂ ਰੌਲਾ ਪਾ ਦਿੰਦੀ ਆ। ਉਹ ਦੱਸ ਉਹਨੂੰ ਕੀ ਆਂਦੀ ਆ, ਵਿਆਹੀ ਵਿਆਹੀ ਆਪਣੇ ਘਰ ਵਸਣ ਡਈ, ਹੱਸਣ ਖੇਡਣ ਡਈ ਆ।
ਬਥੇਰਾ ਅਸੀਂ ਬਥੇਰਾ ਉਹਨੂੰ ਸਮਝਾਉਂਦੇ ਆ, ਪਰ ਸਮਝਦੀ ਹੈ ਨਹੀਂ।
ਆਹੋ, ਇੱਕ ਨੂੰ ਤਾਂ ਅੱਗੇ ਮੈਂ ਨਾਨਕੇ ਛੱਡ ਕੇ ਆਇਆ ਵਾਂ, ਅੱਜ ਉਹਦੇ ਦੋ ਟੈਲੀਫੋਨ ਆ ਗਿਆ ਤਾਂ ਉਹ ਚੀਂ ਚੀਂ ਕਰਨ ਡਈ ਆ।
ਉਹਨੂੰ ਤੇ ਆਦਤ ਹੀ ਇਹੋ ਆ। ਇਹਨੂੰ ਆਦਤ ਹੀ ਇਹਨੂੰ ਬਥੇਰਾ ਸਮਝਾਈਦਾ ਜਦੋਂ ਦੀ
ਹੱਦ ਹੋ ਗਈ ਆ, ਆਦਤ ਮਾੜੀ ਪਾਈ ਆ। ਅਸੀਂ ਵੀ ਸਮਝਾਉਂਦੇ ਰਹਿੰਦੇ ਆ ਵੀ ਇਸ ਤਰ੍ਹਾਂ ਨਹੀਂ ਕਰੀਦਾ ਵੀ ਚਲੋ ਉਹ ਮੁੰਡਾ ਹੋਇਆ ਉੱਥੇ ਵੇਖਣ ਜਾਓ ਤੇ ਕੁੜੀ ਦੀ ਵਿਚਾਰੀ ਦੀ ਇੱਜ਼ਤ ਬਣਦੀ ਆ।
ਆਹੋ ਆਹੋ,
ਪਰ ਨਾ ਇਹ ਤੇ ਉਹ ਆਪਣੇ ਭੈਣਾਂ ਵੱਲ ਨੂੰ ਹੀ, ਮੈਂ ਭੈਣਾਂ ਇਸ ਤਰ੍ਹਾਂ ਮੇਰੇ ਭੈਣਾਂ, ਮੈਂ ਚੱਲੀ ਆ, ਮੈਂ ਚੱਲੀ ਆ ਉੱਥੇ ਨੂੰ ਇੱਧਰ ਨੂੰ ਨੇ
ਮੰਨਦੀ ਆ। ਨਾ ਨਾ, ਜਦੋਂ ਉਹਨੇ ਜਾਣਾ ਉਹ ਆਪਣੇ ਪੇਕਿਆਂ ਨੂੰ ਜਾਣਾ, ਪਤਾ ਨਹੀਂ ਲੱਗਣ ਦਿੰਦੀ, ਚੁੱਪ ਕਰਕੇ ਗੱਡੀ 'ਚ ਬਹਿ ਕੇ ਚੱਲ ਜਾਂਦੀ। ਜਦੋਂ ਆਉਂਦੀ ਆ ਫੇਰ ਪਤਾ ਲੱਗਦਾ।
ਜਦੋਂ ਦੀ ਭੈਣ ਜੀ ਇਸ ਤਰ੍ਹਾਂ ਹੋ ਗਈ, ਉਦੋਂ
ਆ
ਆਹ
ਦਾ ਸਾਨੂੰ ਤੇ ਆਪ ਬੜਾ ਵਗੋਚਾ ਉਹਦਾ।
ਬਗੋਚਾ ਹੀ ਪਾਤਾ ਇਹਨਾਂ ਨੇ।
ਆਹ
ਉਹ ਸਾਰਿਆਂ ਨੂੰ ਮੱਤਾਂ ਦਿੰਦੀ ਸੀ ਕਿ
ਤੇ ਹੁਣ
ਪਰ ਹੁਣ ਗਾਂਹ ਧੀ ਪੁੱਤ ਨੂੰ ਬੰਦਾ ਬਹੁਤਾ ਆਖੇ ਤੇ ਆਖਣਾ ਵੀ ਆਹ ਪਰ ਇਹਨੂੰ ਆਪਣੇ ਆਪ
ਉਹ ਮਾਵਾਂ ਤੋਂ ਬਗੈਰ ਕੌਣ ਧੀਆਂ ਦੇ ਚਾਅ ਕਰਦਾ ਵਾ?
ਉਹ ਏਡੀ ਸਿਆਣੀ ਤੇ ਰੇ ਰੱਬ ਦਾ ਨਾਂ
ਸਿਆਣਪ ਚਾਹੀਦੀ।
ਆਹੋ,
ਆ, ਤੇ ਇਹਨਾਂ ਨੂੰ ਹੈ ਹੀ ਨੀ ਅੱਗੇ ਸੰਨਿਆਸ ਹੀ ਹੈ ਨੀ ਵੀ ਐਂ ਮਾਵਾਂ ਵਾਂਗੂ ਇਹਨੂੰ ਵਰਤਣਾ ਵਾ।
ਕੋਈ ਪਤਾ ਨਹੀਂ ਇਹਨਾਂ ਨੂੰ ਤੇ। ਆਹੋ,
ਪਰ ਚਲ ਬਹੁਤੇ ਖਪੇ ਨਾ ਹੋਇਆ ਕਰੋ, ਕੀ ਹੁਣ ਅੰਤਰੇ ਕਿਸਮਤ ਦਾ ਸੌਦੇ ਹੋ ਜਾਂਦੇ ਆ ਕਿ ਗੱਲ ਹੋਰ ਕੀ ਆ।
ਜੇ ਇਹਨੂੰ ਕਹੀਏ ਤੇ ਗਾੜੀਆਂ ਹੋਰ ਲੜਨ ਪੈਂਦੀ ਗਾੜੀਆਂ। ਆਹੋ,
ਬਥੇਰਾ ਸਮਝਾਈਦਾ ਪਰ ਇਹਨੂੰ ਨਹੀਂ ਲੱਗਦੀ।
ਹਾਂ
ਨਹੀਂ ਇਹਨੂੰ ਕਿਸੇ ਨੂੰ ਜਾਣਾ ਨਹੀਂ ਚਾਹੀਦਾ, ਇਹਨੂੰ ਬੰਦਾ ਪੁੱਛੇ।
ਆ ਨਹੀਂ ਨਹੀਂ ਜਾਣਾ
ਜਦੋਂ ਆਪਣੀਆਂ ਭੈਣਾਂ ਜਾਣਾ ਉਹਦਾ ਝੱਟ ਤਿਆਰ ਹੋ ਕੇ ਚੱਲ ਜਾਂਦੀਆਂ ਹੈ,
ਆਹੋ, ਜੇ ਮੈਂ ਜਾਣਾ ਵਾ ਤੇ ਮੈਨੂੰ ਆਖ ਦਿੰਦੀ ਤੂੰ ਉੱਧਰ ਜਾਣਾ ਵਾ, ਤੇ ਜਾਣਾ ਨਹੀਂ ਮੈਂ ਆਪਣੀ ਧੀ ਕੋਲ।
ਤੇ ਜਾਣਾ ਨੀ ਗਾ, ਫਰਜ਼ ਬਣਦਾ
ਆ ਨਹੀਂ ਨਹੀਂ ਇਹ ਤੇ
ਆਹੋ,
ਵਾ ਵੀ ਜਾਣ ਦਾ। ਤੇ ਅਸੀਂ ਨੀ
ਪਿਓ ਨੇ ਜਾਣਾ ਹੀ ਆ।
ਨਾ
ਜਾਣਾ ਤੇ ਤੁਸੀਂ ਹੋ ਆਇਓ।
ਹਾਂ
ਇਹਦਾ ਕੋਈ ਦਬਾਅ ਮੈਨੂੰ ਜਾਂ ਇਹਦੇ ਡਰ ਨਾਲ ਮੈਂ ਜਾਣਾ ਵਾ?
ਅਸੀਂ ਤਾਂ ਕਿੰਨੇ ਦਿਨਾਂ ਦਾ
ਨਾ ਨਹੀਂ ਨਹੀਂ ਕੋਈ ਗੱਲ
ਜਿੱਥੇ ਜੀ ਕਰੂੰ ਮੈਂ ਜਾਊਂ, ਜਿੱਥੇ ਜੀ ਕਰੂੰ ਆਊਂਗਾ।
ਆਖਣ ਡਏ ਆ ਵੀ ਚੱਲ
ਹੂੰ
ਆਹ ਵੀ ਜਾਓ ਕਾਕਾ ਵੇਖੋ, ਕਾਕਾ ਵੇਖੋ, ਤੇ ਇਹਨਾਂ ਨੂੰ ਹੈ ਹੀ ਨੀ ਗਾ।
ਆਹੋ, ਇਹਨਾਂ ਨੂੰ ਮਾਸਾ ਨਹੀਂ ਕਿਤੇ।
ਡੈਡੀ ਇਹ ਤੇਰੇ ਸਿਰ ਤੇ ਵੀ ਡੈਡੀ ਜਾਵੇ।
ਡੈਡੀ ਤੇ ਮੈਂ ਤੇ ਜਾਣਾ ਹੀ ਜਾਣਾ ਵਾ, ਇਹਨਾਂ ਨੀ ਗਾ ਜਾਣਾ, ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਜਾਣ ਦਾ।
ਡੈਡੀ ਜਾਵੇ ਆ। ਅੱਛਾ ਕੀ ਕਰਨਾ ਫਿਰ ਇਹਨਾਂ ਨੇ ਹਨਾ।
ਆਹੋ,
ਮੈਂ ਤੇ ਆਖਣ ਡਈ ਚੱਲ ਭੈਣ ਜੀ ਅਸੀਂ ਹੋ ਆਉਂਦੇ ਆ, ਫਿਰ ਆਖਣਾ ਚਾਚੀਆਂ ਚੱਲ ਗਈਆਂ ਤੇ ਸਾਨੂੰ ਪਿੱਛੇ ਪਾਤਾ ਵਾ।
ਇਸ ਤਰ੍ਹਾਂ ਵੀ ਜਾਨ ਨਹੀਂ ਛੱਡਦੀਆਂ।
ਹੋਵੇ ਕਿਸ ਤਰ੍ਹਾਂ ਜਾਣੇ।
ਆਹੋ, ਤੇ
ਲੈ ਤੁਰੀ ਆਉਣ ਡਈ ਹੁਣ ਚਾਚੀ ਇਹ ਅੱਜ ਭੈਣ ਜੀ।
ਆ ਗਈ ਆ ਗਈ ਆ ਗਈ।
ਹਾਂ ਹਾਂ
ਨਹੀਂ ਹੁਣ ਕੱਲ ਹੀ ਚੁੱਪ ਚੁੱਪ ਹੋ ਗਈਆਂ ਚਾਚੀ ਤੁਸੀਂ, ਹੁਣ ਤੁਹਾਨੂੰ ਸੱਪ ਹੀ ਸੁੰਘ ਗਿਆ।
ਹਾਂ,
ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ।
ਨਹੀਂ
ਅਸੀਂ ਤੇ ਆਪਣੀਆਂ ਗੱਲਾਂ ਕਰਨ ਡਏ, ਤੇਰੇ ਤੇ ਕੋਈ ਗੱਲ ਨਹੀਂ ਕੀਤੀ ਹੈਗੀ।
ਹਾਂ ਮੈਨੂੰ ਪਤਾ ਤੁਸੀਂ ਭੈਣਾਂ ਭੈਣਾਂ ਨੂੰ ਮੈਂ ਕਿਹੜੇ ਕੈਂਠੇ ਪਾਈ ਆ।
ਹਾਂ ਹਾਂ
ਤੇ ਇੱਕ ਗੱਲ ਹੋਰ ਮੇਰੀ, ਮੈਨੂੰ ਵੀ ਸੱਸ, ਮੈਂ ਤੁਸੀਂ ਕਹਿਣੀ ਆ ਭੈਣ ਜੀ ਚੰਗੀ, ਭੈਣ ਜੀ, ਮੈਨੂੰ ਵੀ ਪਤਾ ਭੈਣ ਜੀ ਚੰਗੀ, ਭੈਣ ਜੀ ਤਾਂ ਮਰਦੀ ਆ, ਸਗੋਂ ਭਾਜੀ ਮਰ ਜਾਂਦਾ ਤੁਹਾਡਾ ਚੰਗਾ ਹੀ।
ਹਾਂ ਹਾਂ
ਹਾਏ ਵਾਏ, ਇਹ ਕਾਹਨੂੰ ਵਿਚਾਰਾ ਮਰ ਜੇ ਹੈ ਵੇ
ਨਹੀਂ ਇਹ ਨਹੀਂ ਹੁਣ ਛੱਡੀ ਦਾ ਕੀ ਫਾਇਦਾ ਇਹਦਾ ਸ਼ਰਾਬ ਹੈ?
ਹੈ।
ਹੁਣ ਬੜਾ ਚੰਗਾ ਬਣ ਗਿਆ ਏ।
ਨਹੀਂ ਨਹੀਂ, ਅਸੀਂ ਤੇ
ਚੁੱਲ੍ਹੇ ਦੇ ਵੱਟੇ ਨਾਲ ਤਾਂ ਲੱਗੀ ਰਹਿੰਦੀ ਹੁੰਦੀ ਸੀ ਰਾਤ, ਮੈਨੂੰ ਸਾਰਾ ਦੱਸਦੀ ਹੁੰਦੀ ਸੀ, ਅੱਧੀ ਅੱਧੀ ਰਾਤ ਨੂੰ ਆਉਣਾ।
ਇਹ
ਹੁਣ ਤੁਹਾਡੇ ਨਾਲ ਕੇ ਮਿੱਠੀਆਂ ਗੱਲਾਂ ਮਾਰਦਾ ਚਾਚ ਭਾਜੀ ਚੰਗਾ, ਹੁਣ ਚਾਚੀ ਘਰ ਵੜ ਗਿਆ, ਭਾਜੀ ਆ ਕੇ ਮੇਰੇ ਨਾਲ ਗੱਲ ਕਰੇ। ਹਾਂ,
ਨਹੀਂ ਨਹੀਂ ਜੋਤੀ, ਹਾਂ ਗੱਲ ਗਲਤ ਕਰਨ ਨਹੀਂ ਹੈ।
ਹਾਂ।
ਭਾਜੀ ਵਿਚਾਰੇ ਨੇ ਸ਼ਰਾਬ ਪੀ ਕੇ ਥੋੜੀ ਉਹਨੂੰ ਮਾਰਿਆ ਵਾ।
ਆਹੋ।
ਕਿਉਂ ਨੀ ਮੈਨੂੰ ਸਾਰਾ ਦੱਸ ਗਈ ਚਾਚੀ, ਹੁਣ
ਉਹ ਤੇ
ਆਹੋ, ਉਹ ਜਿੰਨੀ ਲਿਖੀ ਹੋਵੇ ਓਨੀ ਉਹ
ਤੁਸੀਂ ਜਿੰਨੇ ਮਰਜ਼ੀ ਪਰਦੇ ਪਾਓ।
ਨਹੀਂ ਨਹੀਂ, ਉਹਨਾਂ ਦੇ ਫੁੱਲਾਂ
ਭੁਗਤਣੀ ਪੈਂਦੀ ਆ ਹਨਾ।
ਉਹ ਇਹ ਤੇ
ਰੱਖੀ ਸੀ।
ਆਹਾਂ, ਕਰਦਾ ਸੀ।
ਸੱਸਾਂ ਨਾਲ ਵੱਧ ਰਿਸਕਾਂ ਕਰਦਾ ਵਾ, ਉਹ ਨਹੀਂ ਤਾਂ ਸੱਸ ਨੇ ਨਹੀਂ ਕਰਨਾ, ਸੱਸ ਤਾਂ ਫਿਰ ਵੀ ਚੰਗੀ, ਇਹ ਤੇ ਸੱਸ ਨਾਲ ਵੱਧ ਸੱਸ ਮੇਰੀ ਬਣਿਆ।
ਨਹੀਂ ਨਹੀਂ, ਪਰ ਜੋਤੀ ਇਹ
ਤੇ ਉੱਤੇ ਤੁਸੀਂ ਜਿਹੜੇ ਚੰਗੇ ਬੰਦੇ ਦੀ ਚੰਗੀ ਗੱਲ ਕਰੇ, ਤੁਸੀਂ ਮੈਨੂੰ ਵੇਖ ਕੇ ਸਾਰਾ।
ਪਰ ਅਸੀਂ ਮਾਫੀ ਦੇਣ ਡਏ ਆ ਵੀ ਹੁਣ ਤੇਰਾ ਫਰਜ਼ ਬਣਦਾ ਜਾਣ ਦਾ।
ਤੇ ਮੈਂ ਕਿਹੜਾ ਫਰਜ਼ ਤੋਂ ਮੁੱਕਰੀ ਆ? ਇਹੋ ਤਾਂ ਮੈਂ ਕਿਹਾ ਹੁਣ
ਹਾਂ।
ਹਾਂ
ਨਹੀਂ ਉਹਦੇ ਭਰਾ ਦਾ ਟਾਈਮ ਲੱਗਣ ਡਿਆ, ਭਤੀਏ ਨਾਲ ਮੈਂ ਚੱਲ ਜੂੰਗੀ। ਮੈਂ ਕਿਹੜਾ ਮੁੱਕਰੀ?
ਹਾਂ ਹਾਂ
ਮੈਂ ਤਾਂ ਕੱਲ ਅੱਜ ਕੱਪੜੇ ਲੈ ਕੇ ਆਈ ਆਂ। ਮੈਂ ਕਿਹਾ ਸਵਾ ਮਹੀਨਾ ਚਾਚੀ ਇਹ ਚ ਮਾੜੀ ਗੱਲ ਤਾਂ ਨਹੀਂ, ਹੁਣ ਉਹਦੀ ਸੱਸ ਵਹਿਮਣ ਵਾ, ਮੈਂ ਕਿਹਾ ਸਵਾ ਮਹੀਨੇ ਤੋਂ ਬਾਅਦ ਮੈਂ ਚੱਲ ਜੂੰਗੀ।
ਹਾਂ। ਅੱਛਾ, ਪਰ ਵਹਿਮਣ ਨੂੰ ਤੂੰ ਪੁੱਛ ਲੈਣੀ ਹੋ ਨਾ, ਫੋਨ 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 ਕਰਕੇ ਪੁੱਛ ਲੈਣੀ ਹੋ।
ਉੱਥੇ ਤੈਨੂੰ ਗੱਲਾਂ ਹੋਣੀਆਂ, ਸਾਨੂੰ ਤਾਂ ਨਹੀਂ ਹੋਣੀਆਂ, ਸਾਨੂੰ ਤਾਂ ਬਾਅਦ ਚ ਹੋਣੀਆਂ। ਪਹਿਲਾਂ ਤੈਨੂੰ ਗੱਲਾਂ ਹੋਣੀਆਂ, ਭਰਜਾਈ ਨਹੀਂ ਆਈ, ਮਾਂ ਨਹੀਂ, ਅੱਜ ਮਾਂ ਹੁੰਦੀ ਤੇ ਮਾਂ
ਬਹੁਤ ਜੇ
ਮੈਂ ਤੇ ਹੁੰਦੀ ਆ ਜਾਂਦੇ ਆ ਨਾ।
ਆਉਂਦੀ ਨਾ।
ਮੈਂ ਗਈ ਤਾਂ ਵੀ ਡੈਡੀ ਨੇ ਗੱਲਾਂ ਕਰਨੀਆਂ ਕਰਨੀਆਂ, ਲੈ ਆਪ ਹੁਦਰੀ ਬਣੀ, ਆਪ ਚਲ ਗਈ। ਤੇ ਤੁਸੀਂ ਇੱਕ ਗੱਲ ਮੈਂ ਸੁਣ ਲਿਆ ਭੈਣਾਂ ਨਾਲੇ ਭੈਣਾਂ ਦੀ ਗੱਲ ਨਾ ਕਰਿਆ ਕਰੋ, ਭੈਣਾਂ ਨੂੰ ਮੈਂ ਕੀ ਦੇ ਆਉਣੀ ਆ?
ਹਾਂ। ਦੇ ਆਉਣੀ ਭੈਣਾਂ ਨੂੰ ਆਪਣੇ
ਨਹੀਂ ਨਹੀਂ ਜੋਤੀ, ਇਹ ਵੀ ਤੇ ਤੇਰੀ ਭੈਣ ਵਰਗੀ ਹੈ ਨਾ, ਫਿਰ ਇਹਨੂੰ ਬਰਾਬਰ ਰੱਖ
ਹੁਣ
ਨਹੀਂ,
ਨਾ।
Manpreet ਆਉਂਦੀ, ਉਹ ਆਪਣੀ ਭੈਣ ਲਾਗੇ ਡੈਡੀ ਲਾਗੇ ਰਹਿੰਦੀ, ਜ਼ਿਆਦਾ ਬਹਿੰਦੀ ਆ।
ਹਾਂ ਹਾਂ, ਨਹੀਂ ਨਹੀਂ, ਉਹ ਵਿਚਾਰੀ ਕੀ ਕਰੇ ਫਿਰ ਹਨਾ।
ਭੈਣਾਂ ਆਪਣੀ ਥਾਂ ਤੇ Manpreet ਆਪਣੀ ਜਗ੍ਹਾ ਵਾ।
ਆਪਣੀ ਜਗ੍ਹਾ।
ਇਹੋ ਤਾਂ ਮੈਂ ਤੁਹਾਨੂੰ ਕਹਿਣੀ, ਖੂਨ ਦਾ ਰਿਸ਼ਤਾ ਹੁੰਦਾ ਵਾ, ਖੂਨ ਦਾ ਖੂਨ ਦਾ ਖੂਨ ਦਾ ਹੀ ਰਹਿਣਾ।
ਹਾਂ ਆ ਨਹੀਂ ਨਹੀਂ ਵੀ
ਉਹ ਭਾਬੀ ਨਾਲ ਘੱਟ ਬਹਿੰਦੀ, ਭੈਣ ਨਾਲ ਤੇ ਡੈਡੀ ਨਾਲ ਦੀਦੀ ਜ਼ਿਆਦਾ ਰਹਿੰਦੀ ਚਾਚੀ।
ਜੇ ਭਾਬੀ ਦੁੱਖ ਸੁੱਖ ਕਰ ਲੇ ਤੇ ਫਿਰ ਭਾਬੀ ਲਾਗੇ ਜ਼ਿਆਦਾ ਬਹਿ ਜੇ ਹਨਾ, ਫਿਰ ਉਹਨੇ ਕੀ ਵਿਚਾਰੇ ਨੇ ਕਰੇ, ਕਿਤੇ ਆਣ ਕੇ ਬਹਿਣਾ ਤਾਂ ਹੁੰਦਾ ਹੀ ਹੈ ਕਿਤੇ ਨਾ ਕਿਤੇ ਹਨਾ।
ਆਹ। ਹਾਂ।
ਤੇ ਹੁਣ ਮੈਂ ਮਾੜਾ ਕੀ ਕਰਦੀ ਆ?
ਆਂਦੇ ਹੁੰਦੇ ਆ, ਆਂਦੇ ਹੁੰਦੇ ਆ ਹੱਸ, ਆਹੋ,
ਮਾੜਾ ਇਹ ਹੋਈ ਵੀ ਤੂੰ ਜੇ ਵਿਚਾਰੇ ਮੁੰਡਾ ਵੇਖਣ ਜਾਣਾ, ਇਹਨੂੰ ਪਿੱਛੇ ਨਹੀਂ ਪਾਉਣਾ ਚਾਹੀਦਾ ਹਨਾ।
ਤੇ ਮੈਂ ਜਾਊਂਗੀ ਜਾਣਾ, ਮੈਂ ਕਿਹੜਾ ਮੁੱਕਰੀ ਮੈਂ ਨਹੀਂ ਜਾਣਾ।
ਆਂਦੇ ਹੁੰਦੇ ਆ, ਹੱਸਦੇ ਹੀ ਪਰਾਉਣਾ ਤੇ ਰੋਂਦੇ ਹੀ ਪਰਾਉਣਾ।
ਹਾਂ,
ਭਰਾ ਭਰਾ
ਆਹੋ ਆਹੋ, ਤੇ ਜੇ ਬੰਦਾ ਹੱਸ ਕੇ ਆਪਣੀ ਕੂਲ ਪਏ ਉਹਨਾਂ ਹੀ ਬੜਾ ਹੁੰਦਾ ਵਾ।
ਤੇ ਮੈਂ ਤਾਂ ਖੁਸ਼ ਹੋ ਕੇ ਕਰਦੀ ਆ। ਮੈਨੂੰ ਤੁਸੀਂ ਉੱਤੋਂ ਨਾ ਹੋਰ ਉਹਨੂੰ ਮੈਨੂੰ ਇਹ ਜਾਂਦੀ ਨੂੰ ਪੰਪ ਚਾੜ ਦਿੰਦੀਆਂ ਜੇ।
ਉਹ ਨਹੀਂ ਪੰਪ ਚਾਹ ਤੂੰ ਇਹਦੀ ਖਪੇ ਨਾ ਉਹ।
ਚਾਰ ਦਿੰਦੀਆਂ, ਅਸੀਂ ਤੇ ਨਹੀਂ ਚਾੜਿਆ ਹੈਗਾ। ਅਸੀਂ ਤੂੰ ਪਹਿਲਾਂ ਉਹਦੇ ਨਾਲ ਲੜ ਆਈ ਤੇ ਹੁਣ ਸਾਡੇ ਨਾਲ ਵੇਖਾਂ ਜੇ ਮੱਤ ਦੇ ਕੇ ਤੇ ਇਸ ਤਰ੍ਹਾਂ ਹੀ ਕਰਦੀ ਹੈ ਹੈਂ, ਸਾਡੇ ਨਾਲ ਗੁੱਸਾ ਕਰਦੀ ਹੈ ਹੈਂ।
ਆਹੋ, ਬਰੂਦ ਕੱਢਦੀ ਸਾਡੇ ਗਵਾਂਢ ਗਵਾਂਢ ਤੇ ਹਨਾ। ਆਹੋ, ਹੋਰ ਕੀ ਦੱਸ ਦੇ।
ਇਹ ਸਾਡੀ ਨਹੀਂ ਹੈਗੀ ਤੇ ਹੋਰ ਕਿਸੇ ਦੀ ਕੀ ਲੱਗਦੀ ਹੈ?
ਆਹੋ ਸਰ, ਆਹੋ, ਉਹਦੇ ਵਿਚਾਰੇ ਕੀ ਕੀ ਬਣਨਾ ਨਾ। ਉਹ ਹੁਣ ਉਹਨੂੰ ਤੇ ਘਰ ਵਾਲੀ ਚਾਹੀਦੀ ਨਹੀਂ ਹਨਾ, ਤੇ ਉਹਨੂੰ ਵੀ ਚਾਹੀਦੀ।
ਹਾਂ ਬਸ। ਆਹੋ, ਉਹਨੂੰ ਵੀ ਚਾਹੀਦੀ ਸੀ।
ਉਹਨੂੰ ਹੁਣ ਪਤਾ ਕਿਸ ਤਰ੍ਹਾਂ ਉਹ ਵਿਚਾਰਾ ਆਪਣਾ ਵਕਤ ਜਾਲਣ ਡਿਆ ਵਾ।
ਹਾਂ।
ਹੁਣ ਇਹ ਜੇ ਹੁਣ ਧੀ ਨੂੰ ਕੱਲ ਨੂੰ ਬੂਹੇ ਉਠਾਲ ਦੇ ਤੇ ਫੇਰ ਕੀ ਕਿੱਦਾਂ ਹੁਣ ਰਖਾਈ ਭਲਾ ਹੁੰਦਾ ਹਨਾ। ਇਹ ਹੁਣ ਜੇ ਹਿਸਾਬ ਵਰਤਦੀ ਆ ਤਾਂ ਉਸ ਹਿਸਾਬ ਕੋਈ ਰੋਟੀ ਦੀ ਇਹਦੇ ਕੋਲ ਆਸ ਹੈਗੀ ਹੈ?
ਹੋਰ ਆਹ ਤੇ ਹੁਣ ਚਲੋ ਨਾਨਕੇ ਗਈ।
ਬੋਲਣ ਲੱਗੀ ਵਹਿੰਦੀ ਨਹੀਂ। ਜੋਤੀ, ਆ ਜਾ, ਗੋਲਗੱਪੇ ਖਾ ਲਾ।
ਨਹੀਂ ਚਾਚੀ, ਮੈਂ ਗੁਰਦੁਆਰੇ ਚੱਲੀ ਆ, ਤੇ ਨਾਲੇ ਅੱਗੇ ਗੋਲ ਗੱਪੇ ਘੱਟ ਖਵਾਲੇ ਕਰਾਰੇ ਮੈਨੂੰ ਦੋਵਾਂ ਜਣੀਆਂ ਤੁਸੀਂ।
ਨਹੀਂ ਉਹਨੇ ਕਿ ਜੋਤੀ ਤੂੰ ਖਾਣ ਵਾਲੀ ਹੈ ਗੋਲਗੱਪੇ ਹਨਾ, ਤੂੰ ਘਰ ਬਜ਼ੁਰਗ ਦੇ ਆਪਣੇ ਦੀ ਇੱਜ਼ਤ ਕਰਿਆ ਕਰ ਤੇ ਚੱਲ ਕੋਈ ਨਹੀਂ, ਉਸ ਵਿੱਚ ਸਭ ਕੁਝ ਤੇਰਾ ਆ ਜਾਣਾ ਹਨਾ।
ਤੇ ਬਜ਼ੁਰਗਾਂ ਦੀ ਸੇਵਾ ਕਰਦੀ ਆ, ਹੋਰ ਕਿੱਦਾਂ ਕਰਨੀ? ਉਹ ਕਿਹੜਾ ਗੁਆਂਢੋਂ ਤੁਹਾਡੇ ਵੱਲੋਂ ਜਾਂ ਦੂਜੀ ਚਾਚੀ ਵੱਲੋਂ ਰੋਟੀ ਖਾਂਦੇ, ਮੈਂ ਹੀ ਪਕਾ ਕੇ ਦਿੰਦੀ।
ਨਹੀਂ ਨਹੀਂ, ਰੋਟੀ ਤੇ ਅਸੀਂ ਤੇਰੋਂ ਡਰਦੇ ਨਹੀਂ ਖਵਾਲਦੀਆਂ, ਰੋਟੀ ਖਵਾ ਨੂੰ ਭਾਰਾ ਨਹੀਂਗਾ।
ਡਰਨਾ ਤੁਸੀਂ ਡਰਦੀਆਂ ਡਰਦੀਆਂ ਨਹੀਂ, ਤੁਸੀਂ ਹੱਲਾ ਸ਼ੇਰੀਆਂ ਦਿੰਦੀਆਂ ਜੇ ਆਪਣੇ ਬਾਪੂ ਨੂੰ, ਤੁਸੀਂ ਤਾਂ ਸਗੋਂ ਭੂਏ ਚੜਾਈ ਜਾਂਦੀਆਂ ਜੇ ਉਹਨੂੰ।
ਆਹੋ ਆਹ ਕੋਈ ਆਹੋ, ਕੋਈ ਗੱਲ ਨਹੀਂ, ਕੋਈ ਚੜਾਉਣਾ ਹੀ ਆ ਕਿ ਤੂੰ ਜਿਸ ਤਰ੍ਹਾਂ ਇਸ ਤਰ੍ਹਾਂ ਬੋਲੇਂਗੀ ਫਿਰ ਸਾਡਾ ਭਾਜੀ ਆ, ਅਸੀਂ ਤੇ ਫਿਰ ਇਸ ਤਰ੍ਹਾਂ ਹਾਲੇ ਸਿਰ ਦਵਾਂਗੇ ਉਹਨੂੰ।